ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਪਹੁੰਚੇ ਹਾਂ ਪਿੰਡ ਕੈਰੋਂ ਦੇ ਵਿੱਚ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਵੀਰ ਝੰਡਾ ਸਿੰਘ ਦੇ ਕੋਲੇ ਆਏ ਆ ਦੋਸਤੋ, ਜਿੱਦਾਂ ਕਿ ਪਸ਼ੂ ਵਪਾਰ ਦਾ ਕੰਮ ਆ ਬਾਈ ਝੰਡਾ ਸਿੰਘ ਦਾ। ਸੋ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ ਦੋਸਤੋ, ਤੇ ਅੱਜ ਇਸ ਕਵਰੇਜ ਵਿੱਚ ਤੁਹਾਨੂੰ ਚਾਰ ਮੱਝਾਂ ਦਿਖਾਉਣੀਆਂ ਨੇ। ਤਿੰਨ ਮੱਝਾਂ ਗੱਭਣ ਆ, ਇੱਕ ਸੂਈ ਸਵਾਈ ਆ, ਇੱਕ ਵੈੜ ਦਿਖਾ ਦਾਂਗੇ ਵੱਡੇ ਕੱਦ ਬੁੱਤ ਵਿੱਚ, ਇੱਕ ਵੈੜ ਆ ਡੱਬੀ ਐਚ ਐਫ ਬਰੀਡ ਦੇ ਵਿੱਚ। ਅੱਜ ਦੋਸਤੋ ਬਾਰਾਂ ਜਨਵਰੀ ਨੂੰ ਆਪਾਂ ਇਹ ਕਵਰੇਜ ਕਰਦੇ ਹਾਂ, ਸਮਾਂ ਕੋਈ ਦੁਪਹਿਰ ਦੇ ਡੇਢ ਕੁ ਵਜੇ ਦਾ। ਸੋ ਐਨੀਮਲ ਟੋਟਲ ਜਿਹੜੇ ਦੋਸਤੋ ਪੰਜ ਹੋਣਗੇ, ਪੰਜੇ ਪਸ਼ੂਆਂ ਦੀ ਡਿਟੇਲ ਆਪਾਂ ਵੀਰ ਝੰਡਾ ਸਿੰਘ ਤੋਂ ਲੈ ਲਾਂਗੇ। ਸੋ ਉਹਨਾਂ ਤੋਂ ਪੂਰੀ ਇਨਫੋਰਮੇਸ਼ਨ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਜਿਹੜਾ ਕੋਈ ਖਰੀਦਦਾਰ ਵੀਰ ਆਉਂਦਾ ਘਰੇ, ਨਰਕ ਪਰਖ ਜਾਂਚ ਆ, ਤਸੱਲੀ ਆ, ਉਹ ਤੁਸੀਂ ਜ਼ਰੂਰ ਕਰ ਲਿਆ ਕਰੋ, ਠੀਕ ਆ ਜੀ। ਗੱਭਣ ਪਸ਼ੂ ਆਪਣਾ ਚੌਂ ਥਣਾਂ ਦਾ ਤਿੱਪ ਕੇ ਭਰਾ ਕੇ ਤਸੱਲੀ ਕਰ ਲਿਆ ਕਰੋ। ਸੋਏ ਸੋਏ ਨਗਦੀ ਕੋਈ ਦੋ ਡੰਗ ਚੋਲੋ, ਚਾਰ ਟਾਈਮ ਚੋਲੋ, ਉਹ ਆਪਣੀ ਰਿਸਪੌਂਸਿਬਿਲਟੀ ਹੱਕ ਸਮਝ ਕੇ ਤਸੱਲੀ ਤੁਸੀਂ ਕਰ ਲਿਓ, ਠੀਕ ਆ। ਤੇ ਆਓ ਕਰਦੇ ਹਾਂ ਗੱਲਬਾਤ ਸਾਂਝੀ ਵੀਰ ਝੰਡਾ ਸਿੰਘ ਤੋਂ ਲੈ ਕੇ ਤੁਹਾਡੇ ਨਾਲ। ਸਭ ਤੋਂ ਪਹਿਲਾਂ ਵੀਰ ਝੰਡਾ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਭਰਾ ਜੀ, ਠੀਕ ਠਾਕ।
ਸਭ ਤੋਂ ਪਹਿਲਾਂ ਤੇ ਸਾਰੇ ਮੇਰੇ ਵੀਰ ਭਰਾ ਜਿਹੜੇ ਸੰਧੂ ਚੈਨਲ ਨਾਲ ਪਿਆਰ ਕਰਦੇ ਉਹਨਾਂ ਨੂੰ ਸਤਿ ਸ੍ਰੀ ਅਕਾਲ। ਦੂਜੀ ਹੈਪੀ ਲੋਹੜੀ, ਬਹੁਤ ਬਹੁਤ ਸੱਚੇ ਪਾਤਸ਼ਾਹ ਦੀ ਕਿਰਪਾ ਵੀ ਖੁਸ਼ੀਆਂ ਦੀ ਲੈ ਕੇ ਆਵੇ ਸੱਚੇ ਪਾਤਸ਼ਾਹ, ਪਰਮਾਤਮਾ ਹਰ ਕਹੇ ਤੋਂ ਤਰੱਕੀ ਬਖਸ਼ੇ।
ਬਹੁਤ ਬਹੁਤ ਬਿਲਕੁਲ ਜੀ, ਬਿਲਕੁਲ।
ਹਾਂ
ਤੇ ਅੱਛਾ ਝੰਡਾ ਸਿੰਘ ਵੀਰ, ਅੱਜ ਪਸ਼ੂ ਜਿੱਦਾਂ ਕਿ ਆਪਾਂ ਦੱਸਤਾ ਭੈਣ ਭਰਾਵਾਂ ਨੂੰ ਪੰਜ ਵਿਕਾਊ ਆ, ਚਾਰ ਮੱਝਾਂ ਆਪਣੇ ਕੋਲ, ਇੱਕ ਸੂਈ ਹੈ ਤੇ ਇੱਕ ਵੈੜ ਵੀ ਗੱਭਣੀ ਹੈ ਕਿ ਸੂਈ ਹੈ?
ਹਾਂਜੀ। ਨਹੀਂ, ਉਹ ਸੂਈ ਆ ਵੀਰ ਜੀ, ਉਹ ਨਾ ਸੂਈ ਤਾਜ਼ੀ ਆ, ਆਪਣੀ ਵੀਹ ਤਰੀਕ ਦੀ ਸੂਈ ਆ ਤੇ ਉਹ ਨਾ ਬੱਚਾ ਵੀ ਉਹਦਾ ਮਰਿਆ ਵਾ।
ਹਾਂ ਹਾਂ,
ਸਾਰੀ ਆਪਣੇ ਕੋਲ ਡਿਟੇਲ ਉਹਦੀ ਹੈਗੀ ਆ ਜੀ।
ਠੀਕ ਆ,
ਹਾਂਜੀ ਹਾਂਜੀ, ਵੱਡੀ ਆ ਵੈੜ ਤੇ ਬਾਕੀ ਥੋੜੀ ਜਿਹੀ ਲਿੱਸੀ ਆਮ ਘਰ ਚੋਂ ਆਈ ਆ, ਉਹ ਆਪਾਂ ਉੱਥੇ ਜਦੋਂ ਜਾਵਾਂਗੇ ਉਹਦੀ ਡਿਟੇਲ ਪੂਰੀ ਦੇਵਾਂਗੇ।
ਠੀਕ ਆ, ਠੀਕ ਆ, ਕੋਈ ਗੱਲ ਨਹੀਂ, ਜ਼ਰੂਰ।
ਹਾਂਜੀ ਹਾਂਜੀ ਤੇ
ਤੇ ਝੰਡਾ ਸਿੰਘ ਵੀਰ, ਪਹਿਲੇ ਨੰਬਰ ਤੋਂ ਇੱਥੋਂ ਹੀ ਸਟਾਰਟ ਕਰ ਲਈਏ।
ਹਾਂਜੀ ਹਾਂਜੀ, ਇਹ ਵੀਰ ਜੀ ਝੋਟੀ ਆ ਨੀਲੀ ਦੀ, ਬਹੁਤ ਵਧੀਆ ਦੂਜਾ ਸੂਆ ਵਾ ਤੇ ਇਹ ਆ ਵੀ ਅਜੇ ਦਿਨ ਕੱਢ ਜੂਗੀ ਕਰਮਾਂ ਵਾਲੀ, ਦੋ ਤਿੰਨ ਦਿਨ ਲੈ ਜੂਗੀ ਅਜੇ ਸੂਣ ਵਾਲੀ।
ਆਹਾ, ਹਾਂ, ਠੀਕ ਆ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ,
ਲਓ ਦੋਸਤੋ, ਪਹਿਲੇ ਨੰਬਰ ਤੋਂ ਸ਼ੁਰੂਆਤ ਕਰਦੇ ਹਾਂ। ਦੂਜਾ ਸੂਆ ਇਹ ਵੀਰਾਂ ਦਾ ਵੀ ਮੱਝ ਸੋਹਣੀ ਆ, ਦੂਜਾ ਸੂਆ, ਛੋਟੇ ਜਿਹੇ ਸਿੰਗ ਆ, ਬੜੀ ਵਧੀਆ ਫੇਸ ਫੂਸ ਕੁਆਲਿਟੀ ਆ, ਹਾਈਟ ਮੀਡੀਅਮ ਆ, ਠੀਕ ਆ ਜੀ। ਹਾਈਟ ਮੀਡੀਅਮ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ। ਥਣ ਭਾਂਡਾ ਬਖਾਲਾ ਬਿਲਕੁਲ ਤੁਹਾਡੇ ਸਾਹਮਣੇ ਆ, ਪੂਛ ਪਾਛ ਵੀ ਚੰਗੀ ਹੈ ਦੋਸਤੋ। ਬਾਕੀ ਮਾਰਕਿੰਗ ਵਧੀਆ ਚੰਗੀ ਮਾਰਕਿੰਗ ਆ, ਚਾਰੇ ਪੈਰ ਧੋਤੇ ਆ, ਫੇਸ ਕੁਆਲਿਟੀ ਬਿਲਕੁਲ ਤੁਹਾਡੇ ਸਾਹਮਣੇ ਆ, ਛੋਟਾ ਜਿਹਾ ਸਿੰਗ ਆ, ਬਿਲਕੁਲ ਸਟੇਟ ਪਟਾ ਆਉਂਦਾ, ਸੈਂਟਰ ਚੋਂ ਟੁੱਟ ਜਾਂਦਾ, ਅੱਖਾਂ ਦੇ ਵਿੱਚ ਜਵਾਬ ਆ, ਠੀਕ ਆ ਜੀ, ਬਿੱਲੀਆਂ ਅੱਖਾਂ ਵਿੱਚ ਜਵਾਬ ਹੈਗਾ। ਤੇ ਆਹ ਵੇਖੋ ਜੀ ਥਣ ਭਾਂਡਾ। ਸੋ ਤਿੰਨ ਚਾਰ ਦਿਨ, ਚਾਰ ਕੁ ਦਿਨ ਦਾ ਸਮਾਂ ਹਜੇ ਕੱਢਦੀ ਆ। ਤੇ
ਬਣੂ ਬੜੀ ਸੰਧੂ ਸਾਹਿਬ ਅਜੇ ਪੌਰ ਕਰਮਾਂ ਵਾਲੀ ਬਣੀ, ਥੱਲਿਓਂ ਅੱਗੇ ਵੀ ਬਥੇਰੀ ਉਤਰਾਂ ਅਜੇ ਵੀ ਬਣੂਗੀ ਕਰਮਾਂ ਵਾਲੀ।
ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ,
ਲਓ ਜੀ, ਤੇ ਹਾਈਟ ਮੀਡੀਅਮ ਆ ਝੰਡਾ ਸਿੰਘ ਨਾ?
ਹਾਂਜੀ ਹਾਂਜੀ, ਹਾਈਟ ਹਿਸਾਬ ਦੀ ਆ ਵੀਰ ਜੀ।
ਹਾਂ, ਆਹ ਹਿਸਾਬ ਦੀ ਹਾਈਟ।
ਬਾਕੀ ਇਹ ਆ ਵੀ ਚਲੋ ਥੱਲਾ ਥੁੱਲਾ ਬਹੁਤ ਵੱਡੀਆਂ ਮਈਆਂ ਵਾਲਾ ਕਰਮ ਵਾਲੀ ਨੂੰ ਵੇਖੋ, ਲੇਵਾ ਲੂਆ ਨਾ ਬਹੁਤ ਵਧੀਆ ਲੱਗਾ ਜੀ।
ਹੂੰ ਹਾਂ, ਲਓ ਵੀ ਭਰਾਵੋ ਕਰੋ ਚੈੱਕ।
ਹਾਂਜੀ ਹਾਂਜੀ ਤੇ ਹਾਂਜੀ ਹਾਂਜੀ ਹਾਂਜੀ,
ਠੀਕ ਆ ਜੀ, ਆ ਲਓ। ਸੋ ਥਣ ਥੁਣ ਬਹੁਤ ਸੋਹਣਾ।
ਤੇ ਬਹੁਤ ਵਧੀਆ।
ਆ ਲਓ
ਤੇ ਹਾਂਜੀ, ਤੇ ਬਹੁਤ ਪੂਰਾ ਜੋਸ਼ ਆ ਸੰਧੂ ਸਾਹਿਬ ਥਣਾਂ 'ਚ।
ਕਰੋ ਚੈੱਕ।
ਤੇ ਇਧਰੋਂ ਨਾ ਸੰਧੂ ਸਾਹਿਬ ਮਾੜਾ ਜਿਹਾ ਨਾ ਥੱਲੇ ਹੈਗਾ ਜੇ ਵਿਚਕਾਏ ਸਰੂ, ਤੇ ਉਹ ਨਾ, ਹਾਂਜੀ ਹਾਂਜੀ, ਬੱਚਾ ਜਿਹਾ ਲੱਗਾ ਜੇ, ਨਹੀਂ ਜੀ ਚੱਲਦਾ ਨਹੀਂ ਆ।
ਹੂੰ, ਲਓ ਜੀ, ਆ ਬੱਚਾ ਲੱਗਾ ਵਿੱਚ। ਹਾਂ, ਇਹ ਬੰਦ ਹੀ ਹੈ, ਚੱਲਦਾ ਤਾਂ ਨਹੀਂ? ਹੂੰ
ਉਹਨਾਂ ਨੇ ਵੀ ਆਖਿਆ, ਬਾਕੀ ਆਪਾਂ ਵੀ ਜਦੋਂ ਤਿੱਪੀ ਆ ਨਾ ਤੇ ਆਪਾਂ ਵੀ ਖਿੱਚ ਖੁੱਚ ਕੇ ਵੇਖਿਆ ਤੇ ਚੱਲਦਾ ਨਹੀਂਗਾ।
ਹਾਂ, ਲਓ ਵੀ ਦੋਸਤੋ, ਇੱਕ ਸੈਂਟਰ 'ਚ ਦੋ ਥਾਵਾਂ ਥਾਣਾ ਦੇ ਵਿਚਕਾਰ ਇੱਕ ਬੱਚਾ ਲੱਗਾ ਦੋਸਤੋ, ਪਰ ਚੱਲਦਾ ਨਹੀਂਗਾ ਸਰੂ।
ਹਾਂਜੀ ਹਾਂਜੀ ਹਾਂਜੀ
ਠੀਕ ਆ ਜੀ, ਤੇ ਚਾਰੇ ਥਣ ਤਿੱਪਣ ਦੇ ਵਿੱਚ ਆਉਂਦੇ ਆ, ਚਾਰੇ ਥਣ ਵੀਰਾਂ ਦਾ ਚੱਲਦੇ ਆ, ਬਾਕੀ ਉਹ ਸਰੂ ਨਹੀਂ ਚੱਲਦਾ।
ਹਾਂਜੀ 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 ਹਾਂਜੀ, ਉਹ ਨਹੀਂ ਚੱਲਦਾ।
ਠੀਕ ਆ, ਤੇ ਮੱਝ ਚੰਗੀ ਆ, ਪਸੰਦ ਆਊਗੀ ਪਤਲੇ ਪਿੰਡੇ ਦੀ।
ਹਾਂਜੀ
ਤੇ ਕਿੰਨਾ ਮੁੱਲ ਝੰਡੇ ਸਿੰਘ ਵੀਰਾਂ ਦਾ?
ਵੀਰ ਜੀ, ਮੁੱਲ ਤੇ ਝੋਟੀ ਦਾ ਆਪਾਂ ਕਰ ਦਈਏ, ਭਾਵੇਂ ਦਸ ਵੀ ਕਰ ਲਈਏ, ਤੇ ਪਚਾਨਵੇਂ ਹਜ਼ਾਰ ਦੀ ਵੀਰ ਜੀ ਝੋਟੀ ਦੇ ਦਈਏ।
ਹਾਂ ਹਾਂ, ਪਚਾਨਵੇਂ ਦੀ।
ਹਾਂਜੀ, ਪਚਾਨਵੇਂ ਦੀ।
ਠੀਕ ਕਰਨਾ ਦੀ ਲੈਸ ਲੂਸ ਵਾਹ ਵਿੱਚੋਂ ਲੈਸ ਕਰ ਦਈਏ।
ਬਾਕੀ ਹਾਂਜੀ, ਲੱਖ ਚੋਂ ਵੀਰ ਜੀ ਲੈਸ ਪੰਜ ਹਜ਼ਾਰ ਰੁਪਈਆ ਕਰੀਏ। ਝੋਟੀ ਵੈਸੇ ਵੇਖ ਲਓ, ਫੇਸ ਫੂਸ ਤੋਂ ਤੁਸੀਂ ਵੇਖ ਲਓ।
ਹਾਂ ਹੂੰ
ਬਾਕੀ ਉਹਨਾਂ ਚਲੋ ਆਪਾਂ ਜ਼ਿਆਦਾ ਨਹੀਂ ਆਂਦੇ ਹੁੰਦੀ ਵੀ ਅਸੀਂ ਪਹਿਲੇ ਸੂਏ ਦੇ ਬਾਰਾਂ ਕਿਲੋ ਦੁੱਧ ਅਸੀਂ ਇਹਦੇ ਥੱਲਿਓਂ ਪਾਇਆ ਵਾ।
ਠੀਕ ਆ ਜੀ।
ਬਾਕੀ ਵੀਰ ਜੀ ਆਪਦੀ ਕੋਈ ਸੇਵਾ ਕਰੂ ਵੀਰ ਤੇ ਭਾਵੇਂ ਪੰਦਰਾਂ ਵੀ ਚੋਲੇ, ਚੌਦਾਂ ਵੀ ਚੋਲੇ।
ਹਾਂ
ਤੇ ਬਾਕੀ ਇਹ ਵੀ ਸਾਰੇ ਜਵਾਬ ਸੰਧੂ ਸਾਹਿਬ ਨੀਲੀਆਂ ਵਾਲੇ ਕਰਮ ਵਾਲੀ ਚ। ਸਿੰਗੀ ਵੇਖੋ ਫਿਰ।
ਹਾਂ, ਨਹੀਂ ਚੰਗੀ ਸਾਫ ਸੁਥਰੀ ਆ ਜਿੰਨੀ, ਤੇ ਹਾਈਟ ਚਲੋ ਮੀਡੀਅਮ ਆ, ਤਾਂ ਕਰਕੇ ਵੀ ਹਾਈਟ ਮੀਡੀਅਮ ਆ, ਹਾਈਟ ਮੀਡੀਅਮ ਦੇ ਵਿੱਚ ਆ।
ਤੇ ਹਾਂਜੀ ਹਾਂਜੀ ਹਾਂਜੀ, ਮੀਡੀਅਮ ਆ। ਹਾਂਜੀ ਹਾਂਜੀ
ਬਾਕੀ ਝੋਟੀ ਸਾਰੇ ਪਾਸਿਓਂ ਪੂਰੀ ਆ, ਖੁੰਝੀ ਨਹੀਂ ਕਿਸੇ ਪਾਸਿਓਂ ਕਰਮਾਂ ਵਾਲੀ।
ਹਾਂਜੀ ਹਾਂਜੀ
ਸੋ ਥਣਾ ਥੁਣਾ ਦੀ ਵੀ ਪੂਰੀ ਸਫਾਈ ਆ। ਵਿਰਲ ਜਿਹੜੀ ਆ ਦੋਸਤੋ ਕੋਈ ਦੋ ਦੋ ਤਿੰਨ ਤਿੰਨ ਇੰਚ, ਦੋ ਦੋ ਇੰਚ ਤੇ ਜਿਹੜਾ ਥਣ ਆ, ਤੇ ਡੱਬ ਡੁੱਬ ਨਿਸ਼ਾਨ ਜਿਹੜਾ ਲੇਵੇ ਤੇ ਹਵਾਨੇ ਤੇ ਧੁੰਨ ਤੇ ਇਹ ਨਜ਼ਰ ਆ ਜਾਊਗਾ ਤੁਹਾਨੂੰ।
ਹਾਂਜੀ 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 ਹਾਂਜੀ, ਪੂਰਾ ਥੱਲਿਓਂ ਵੀ ਖਲਾਰਾ ਖੁਲਾ ਝੋਟੀ ਦਾ ਵੇਖੋ ਜੀ ਪੂਰਾ, ਸਾਰੀਆਂ ਗਲਾਈਆਂ ਗਲੂਈਆਂ ਝੋਟੀ ਦੀਆਂ ਬਹੁਤ ਵਧੀਆ ਸੰਧੂ ਸਾਹਿਬ, ਉਹਦਾ ਕਰਕੇ ਕੋਈ।
ਠੀਕ ਆ, ਹਾਂ ਹਾਂ, ਚਲੋ ਉੱਤੋਂ ਵੀ ਰਾਜੀ ਆ, ਹਾਂ ਚੰਗੀ ਆ।
ਹਾਂਜੀ ਹਾਂਜੀ, ਸਾਰੀ ਰਾਜੀ ਆ ਝੋਟੀ।
ਚਲੋ ਪਚਾਨਵੇਂ ਚੋਂ ਮਾਨਤਾ ਨਾ।
ਬਾਕੀ ਹਾਂਜੀ ਹਾਂਜੀ ਹਾਂਜੀ, ਕਰ ਦਾਂਗੇ ਸੰਧੂ ਸਾਹਿਬ ਫਿਰ।
ਠੀਕ ਹੈ ਜੀ, ਲਓ ਠੀਕ ਆ ਜੀ, ਠੀਕ ਆ ਜੀ।
ਹਾਂਜੀ ਹਾਂਜੀ, ਥੋੜਾ ਬਹੁਤਾ ਹੀ, ਜ਼ਿਆਦਾ ਨਹੀਂ ਜੇ, ਕੋਈ ਹਜ਼ਾਰ ਪੰਜ ਸੌ ਦਾ ਹੀ ਹੋਊਗਾ ਜੀ। ਹਾਂਜੀ ਹਾਂਜੀ।
ਤੇ ਅਗਲੀ ਆ ਆਪਣੇ ਕੋਲ ਜਿਹੜੀ ਆ ਮੱਝ ਆ ਗਈ ਹੈ ਜੀ।
ਇਹ ਸੰਧੂ ਸਾਹਿਬ ਸੂਈ ਤਾਜੀ, ਅੱਜ ਇਹਨੂੰ ਤੀਜਾ ਕੁ ਦਿਨ ਹੋ ਗਿਆ ਸੂਈ ਨੂੰ।
ਹਾਂ,
ਇਹ ਨਾ ਰਾਤ ਹੀ ਆਈ ਆਪਣੇ ਕੋਲ ਇੱਕੋ ਗਾਂ ਤੇ ਮੈਂ, ਤੇ ਮੰਨ ਲਓ ਵੀ ਇੱਕੇ ਘਰੋਂ ਆਪਾਂ ਲਈਆਂ, ਉਹਦੇ ਵੀਰ ਦੇ ਨਾ ਸੱਟ ਸੁੱਟ ਲੱਗ ਗਈ ਸੀ ਤੇ ਡੰਗਲ ਨਾ ਥੋੜੇ ਜਿਹੇ ਰੁੜ ਰਲ ਗਏ ਸੀ।
ਅੱਛਾ ਜੀ, ਹਾਂ,
ਤੇ ਸੂਈ ਇਹ ਮੇਰੇ ਅੱਜ ਇਹਨੂੰ ਚੌਥਾ ਕੁ ਦਿਨ ਸੂਈ ਨੂੰ ਆ।
ਚਾਰ ਦਿਨ ਹੋ ਗਏ ਸੂਈ ਨੂੰ।
ਹਾਂਜੀ ਹਾਂਜੀ, ਤੇ ਇਹਦਾ ਨਾ ਬੱਚਾ ਗਿਆ ਜੇ ਮਰ ਰਾਤੀ ਨਾ ਗੱਡੀ ਚ ਆਏ ਤੋਂ ਕਿਤੇ ਗਾਂ ਦਾ ਰੱਸਾ ਟੁੱਟ ਗਿਆ ਤੋਂ ਕਿਤੇ ਭੁੜਕ ਭੜਕ ਕੇ ਉਹਨੇ ਪੈਰ ਪੂਰਾ ਹੱਤਾ, ਤੇ ਆਪਾਂ ਬੱਚਾ ਵੀ ਵਿਖਾਵਾਂਗੇ।
ਹਾਂ ਹਾਂ, ਕੱਟਾ ਸੀ ਮਗਰ।
ਹਾਂਜੀ ਹਾਂਜੀ, ਕੱਟਾ ਸੀ।
ਅੱਜ ਚੌਂ ਦਿਨਾਂ ਦੀ ਸੂਈ ਆ, ਸੂਆ ਦੂਜਾ ਸੀ ਇਹ।
ਹਾਂਜੀ, ਨਾੜੂ ਵੀ ਨਾਲ। ਹਾਂਜੀ, ਇਹ ਸੂਆ ਵੀਰ ਜੀ ਚਲੋ ਉਹਨਾਂ ਤੇ ਆਪਾਂ ਨੂੰ ਆਖਿਆ ਦੂਜੇ ਸੂਈ ਆ, ਬਾਕੀ ਕੋਈ ਵੀਰ ਭਰਾ ਭਾਵੇਂ ਕੋਈ ਤੀਜੇ ਵੀ ਮੰਨ ਲੇ, ਬਾਕੀ ਨਾ ਠੰਡੀ ਸੀਲ ਬੜੀ ਜੇ।
ਕੋਈ ਗੱਲ ਨਹੀਂ, ਅੱਗੇ ਸਮਝ ਆ ਕੇ ਕਿਸੇ ਨੇ ਆਪਦੀ ਵੇਖਣੀ ਆ। ਆ ਲਓ, ਤੇ ਚਾਰ ਦਿਨਾਂ ਦੀ ਸੂਈ ਦਾ ਬੌਲਾ ਹੁਣ ਕਿੰਨਾ ਕੁ ਹੋਊਗਾ ਜੀ?
ਹਾਂਜੀ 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 ਵੀਰ ਜੀ, ਦਸ ਕਿਲੋ ਕੰਡੇ ਵਾਲਾ ਨੈਟ ਬੋਲਾ ਆਊਗਾ ਜੀ, ਦਸ ਕਿਲੋ।
ਦਸ।
ਹਾਂਜੀ ਹਾਂਜੀ, ਮਿੱਠੀ ਫਿਰ ਕਰਮ ਵਾਲੀ ਜੇ, ਭਾਵੇਂ ਇਦਾਂ ਹੀ ਬਹਿ ਜਾਓ, ਭਾਵੇਂ ਇਦਾਂ ਹੀ ਬਹਿ ਜਾਂਦੇ ਥੱਲੇ, ਇਦਾਂ ਹੀ ਬਹਿ ਜਾਓ ਭਾਵੇਂ, ਆ ਵੇਖੋ ਇਦਾਂ ਹੀ ਇਦਾਂ ਹੀ।
ਆ ਪੂਛ ਚੱਕ ਲਾਉਂਦੀ ਹੈ ਲੈ।
ਹਾਂਜੀ, ਇਦਾਂ ਹੀ ਬਹਿ ਜਾਓ ਭਾਵੇਂ, ਮਾੜਾ ਬੱਚਾ ਰੱਖ ਕੇ ਨਾ ਗਾੜੀ ਅਸੀਂ ਆਣ ਕੇ ਤਾਂ ਅਸੀਂ ਚੋਲੀ ਆ, ਤੇ ਕੋਈ ਗੱਲ ਹੀ ਨਹੀਂ ਇਹਨੂੰ ਐ ਪੂਰੀ।
ਹਾਂ ਹਾਂ, ਕਿਸੇ ਤਰ੍ਹਾਂ ਦੀ ਮੰਨ ਲਓ ਪਹਾੜੇ ਤੇ ਵੀ ਚਲੋ ਆਜੂਗੀ।
ਹਾਂਜੀ ਹਾਂ, ਧਾਰ ਤੇ ਸੰਧੂ ਸਾਹਿਬ ਮਿਲ ਪਈ ਆ।
ਚਲੋ ਹੁਣ ਤੇ ਬੱਚਾ ਮਰ ਗਿਆ, ਬਸ ਠੀਕ ਆ।
ਹਾਂਜੀ, ਉਹ ਵੇਖੋ ਬੱਚਾ ਵੀ ਆਪਾਂ ਵਿਖਾ ਦਿੰਨੇ ਆ, ਲਾਗੇ ਲੈ ਜਾਂਦੇ ਆ।
ਲਿਆਓ ਖੋਲ ਕੇ ਦਿਖਾਈਏ। ਲਓ ਦੋਸਤੋ, ਬੱਚਾ ਕੱਲ ਰਾਤੀ ਸਫ਼ਰ ਚ ਆਉਂਦਿਆਂ ਕਿਤੇ ਜਦੋਂ ਮੱਝ ਘਰੇ ਆਈ ਆ, ਉਦੋਂ ਕੋਈ ਪੈਰ ਪੂਰ ਰੱਖਣ ਕਾਰਨ ਬੱਚਾ ਮਰ ਗਿਆ।
ਤੇ ਹਾਂਜੀ ਹਾਂਜੀ
ਬੱਚਾ ਸਾਹਮਣੇ ਤੁਹਾਨੂੰ ਦਿਖਾ ਦਾਂਗਾ, ਉਹ ਪਿਆ।
ਆਹ ਵੇਖੋ ਡਿੰਗ ਦੀ ਵੀ ਉੱਤੇ ਕਰਦੇ।
ਠੀਕ ਆ ਜੀ, ਆਹ ਲੈ।
ਆਹ ਵੇਖੋ,
ਠੀਕ ਆ ਜੀ, ਮੱਝ ਜਾਂਦੀ ਹੈ ਬੱਚੇ ਤੇ, ਬਾਕੀ ਆ ਤੁਹਾਡੇ ਸਾਹਮਣੇ। ਠੀਕ ਆ, ਨਾੜੂ ਨਾਲ ਸੀ ਬੱਚੇ ਤੇ, ਕੋਈ ਦਸ ਕੁ ਕਿਲੋ ਹੁਣ ਬੌਲਾ ਨਾੜੂ ਬੱਚੇ ਦੇ ਨਾਲ ਸੀ।
ਆਹ ਵੇਖੋ ਅਜੇ ਨਾੜੂ ਵੀ ਸੰਧੂ ਸਾਹਿਬ ਬੱਚੇ ਦਾ ਨਾਲ ਜੇ। ਆਹ ਵੇਖੋ ਗਿੱਲਾ ਨਾੜੂ ਜੇ ਅਜੇ। ਆਹ ਵੇਖੋ। ਹਾਂਜੀ ਹਾਂਜੀ
ਚਲੋ ਕੋਈ ਹੈਪਨਿੰਗ ਹੋ ਗਈ ਆ ਦੋਸਤੋ ਤੇ ਬੱਚਾ ਮਰ ਗਿਆ, ਠੀਕ ਹੈ, ਸਫ਼ਰ ਦੇ ਦੌਰਾਨ।
ਹਾਂਜੀ
ਤੇ ਕੱਦ ਵਧੀਆ ਹੈ, ਮੀਡੀਅਮ ਤੋਂ ਜਿਹੜਾ ਪਲੱਸ ਕੱਦ ਆ। ਮੀਡੀਅਮ ਤੇ ਜਦੋਂ ਦੋਸਤੋ ਪਸ਼ੂ ਆਪਾਂ ਦੇਖਦੇ ਹਾਂ ਤੇ ਮੀਡੀਅਮ ਤੋਂ ਉੱਚੀ ਮੱਝ ਕੋਈ ਵੇਖਦੇ ਹਾਂ ਥੋੜੀ ਜੀ, ਤੇ ਉਤਾਂਹ ਨੂੰ ਜਿਹੜਾ ਪਲੱਸ ਵੱਲ ਹਾਈਟ ਹੈ ਇਹਦੀ ਤੁਸੀਂ ਮੰਨ ਕੇ ਸੌਦਾ ਕਰ ਸਕਦੇ ਜੀ। ਬਾਕੀ ਧਾਰ ਤੇ ਮਿਲਦੀ ਆ, ਕਿਸੇ ਤਰ੍ਹਾਂ ਦਾ ਕੋਈ ਪਹਾੜਾ ਵੰਡਾ ਪਾਉਣਾ ਅੱਗੇ ਕਿਸੇ ਵੀਰ ਦੀ ਸਮਝ ਆ, ਬਾਕੀ ਧਾਰ ਤੇ ਮਿਲਦੀ ਆ, ਮਿੱਠੀ ਆ, ਠੰਡੀ ਧੀਰੀ ਆ। ਵੇਖੋ ਜਦੋਂ ਥਣਾਂ ਨੂੰ ਆਪਾਂ ਲੇਵੇ ਨੂੰ ਹੱਥ ਦੋਸਤੋ ਲਗਾਉਂਦੇ ਆ, ਚਾਹੇ ਵੀਰ ਝੰਡਾ ਸਿੰਘ ਨੂੰ ਇੱਕ ਵਾਰੀ ਫੇਰ ਕਹਿ ਦਾਂਗੇ ਵੀ ਹੱਥ ਲਾਊ ਲਾਊਗਾ ਜਦੋਂ ਤਾਂ ਬਿਲਕੁਲ ਪੂਛ ਚੱਕ ਖਲੋਂਦੀ ਆ।
ਹਾਂਜੀ ਹਾਂਜੀ ਹਾਂਜੀ
ਤੇ ਪਸ਼ੂ ਵੈਸੇ ਪਹਾੜੇ ਤੇ ਥਾਪੀ ਤੇ ਆ ਜਾਂਦੇ ਆ ਜਿਹੜੇ ਪਸ਼ੂ ਠੰਡੇ ਧੀਰੇ ਹੋਣ।
ਹਾਂਜੀ। ਥਾਪੀ ਦੇ ਸੰਧੂ ਸਾਹਿਬ ਆਪਾਂ ਚਵਾਵਾਂਗੇ। ਆਹ ਵੇਖੋ, ਐਦਾਂ ਹੀ ਭਾਵੇਂ ਬਹਿ ਜਾਓ ਥੱਲੇ।
ਹਾਂ,
ਆਹ ਵੇਖੋ, ਆਹ ਵੇਖੋ, ਚਵਾ ਚੂ ਵੀ ਪੂਰਾ ਵਧੀਆ ਕਰਮਾਂ ਵਾਲੀ ਦਾ। ਵੇਖੋ,
ਆਹ ਕਰੋ ਚੈੱਕ ਜੀ, ਕਿਸੇ ਤਰ੍ਹਾਂ ਉਹ ਔਲ ਨਹੀਂ ਹੈਗੀ ਦੋਸਤੋ ਪਸ਼ੂ ਦੀ।
ਆਹ ਵੇਖੋ, ਨਹੀਂ ਤੇ ਹਾਂ ਵੇਖੋ
ਬਾਕੀ ਚਵਾਈ ਝੰਡਾ ਸਿੰਘ ਫਿਰ ਸੁਬਾਹ ਕਿੰਨੇ ਕੁ ਵਜੇ ਕਰ ਲਈ ਆ?
ਸੰਧੂ ਸਾਹਿਬ, ਇਹ ਨਾ ਚਵਾਈ ਆਪਾਂ ਤੁਹਾਨੂੰ ਦੱਸਾਂ ਗੱਲ ਵੀ ਅੱਜ ਨਾ ਵੈੜ ਸੂਪੀ ਸੀ ਤੇ ਤੜਕੇ ਚ ਕਰ ਲਈ ਚਾਰ ਕੁ ਵਜੇ ਹੀ।
ਹਾਂ, ਚਾਰ ਕੁ ਵਜੇ।
ਹਾਂਜੀ, ਮੁੜ ਕੇ ਮੁੰਡਿਆਂ ਦੇ ਅੱਜ ਨਾਲੇ ਪਿੰਡ ਤੁਹਾਨੂੰ ਪਤਾ ਦੁਕਾਨ ਤੇ ਕੰਮ ਸੀ, ਉਹਨਾਂ ਜਾਣਾ ਸੀ ਤੇ ਅੱਜ ਟਾਈਮ ਨਾਲ ਹੀ ਕਰ ਲਈ ਸੀ ਚਵਾਈ।
ਹਾਂ, ਚਲੋ ਚੰਗੀ ਆ।
ਹਾਂਜੀ ਹਾਂਜੀ
ਬਾਕੀ ਸੀਲ ਸਲਾਗਾ, ਕਿਸੇ ਨੂੰ ਤੰਗ ਨਹੀਂ, ਪਰੇਸ਼ਾਨੀ ਨਹੀਂ ਅੱਗੇ ਆਉਣੀ ਆਊਗੀ, ਮਤਲਬ ਜਦੋਂ ਮਿਲਣ ਮਿਲਾਪ ਦੀ ਗੱਲ ਹੈ।
ਹਾਂਜੀ ਹਾਂਜੀ ਹਾਂਜੀ। ਬਾਕੀ ਸੰਧੂ ਸਾਹਿਬ ਉਹਨਾਂ ਨੇ ਆਪਾਂ ਨੂੰ ਚਲੋ ਗਰੰ ਉਹਨਾਂ ਆਂਦੇ ਸੀ ਵੀ ਚਲੋ ਆਪਾਂ ਤੇ ਹੁਣ ਦਸ ਕਿੱਲੋ ਦੀ ਗਰੰਟੀ ਦੇਵਾਂਗੇ ਜਿਹੜਾ ਹੁਣ ਥੱਲੇ ਮੌਜੂਦ ਆ।
ਆ
ਜੇ ਆਪਣੇ ਕੋਲ ਕੋਈ ਦੋ ਤਿੰਨ ਦਿਨ ਰਹਿ ਗਈ ਫਿਰ ਤੇ ਚਲੋ ਆਪਾਂ ਮੈਂ ਦੇ ਥੱਲਿਓਂ ਦੁੱਧ ਬਾਰਾਂ ਤੇਰਾਂ ਕਿੱਲੋ ਚਵਾਵਾਂਗੇ। ਬਾਕੀ ਮੈਂ ਦੁੱਧ ਵਾਲੀ ਖਾਂਦੀ ਪੀਂਦੀ ਵੀ ਕਰਮਾਂ ਵਾਲੀ ਸੋਹਣਾ ਵਾ।
ਠੀਕ ਆ।
ਹਾਂਜੀ ਹਾਂਜੀ। ਬਾਕੀ ਲੱਛਣ ਵੀ ਤੁਹਾਨੂੰ ਪਤਾ ਵਾ ਵੀ ਆਮ ਸ਼ੂਕਰਾਂ ਵਾਲੇ ਨਹੀਂਗੇ।
ਹਾਂ, ਕਿੰਨਾ ਮੁੱਲ ਕਰਾਂਗੇ ਤਾਂ ਆਪਾਂ ਲੈਣ ਦੇਣ?
ਵੀਰ ਜੀ ਮੁੱਲ ਤੇ ਆਪਾਂ ਇਹਦਾ ਕਰਦੇ ਉਸ ਤਰ੍ਹਾਂ, ਚਲੋ ਮੈਂ ਤੁਹਾਨੂੰ ਵੀ ਨੱਬੇ ਨੁੱਬੇ ਕਰਦੇ, ਚਲੋ ਮੈਂ ਦੁੱਧ ਵਾਲੀ ਆ।
ਹੂੰ
ਬਾਕੀ ਹੁਣ ਆਪਾਂ ਚਲੋ ਬੱਚਾ ਬੁੱਚਾ ਮਰ ਗਿਆ, ਭੈਣ ਭਰਾਵਾਂ ਨੇ ਇਤਰਾਜ਼ ਜਿਹਾ ਕਰਨਾ ਵਾ, ਛਿਹੱਤਰ ਹਜ਼ਾਰ ਦੀ ਮੱਝ ਦੇ ਦਈਏ।
ਹਾਂ ਹਾਂ, ਛਿਹੱਤਰ ਦੀ।
ਹਾਂਜੀ ਹਾਂਜੀ ਹਾਂਜੀ, ਛਿਹੱਤਰ ਹਜ਼ਾਰ ਦੀ ਦੇ ਦਈਏ।
ਚਲੋ ਕਰ ਦਿਓ ਜੀ, ਉਹਦੇ ਚ ਵੀ ਥੋੜਾ ਬਹੁਤਾ ਆ ਗੁੰਜਾਇਸ਼ ਕਰ ਦਿਓ ਜੀ।
ਕੋਈ ਨਹੀਂ ਕਰ ਦਾਂਗੇ, ਕੋਈ ਨਹੀਂ। ਕੋਈ ਵੀਰ ਭਰਾ ਕੋਈ ਕੋਈ ਇਹ ਆ ਵੀ ਪਝੱਤਰ ਦੀ ਹਾਂ ਨਾ ਸੰਧੂ ਸਾਹਿਬ ਦੇ ਦਾਂਗੇ ਉਹ ਚ। ਹਾਂਜੀ ਹਾਂਜੀ, ਪਝੱਤਰ ਹਜ਼ਾਰ ਚੋਂ ਦੋ ਸੌ ਰੁਪਈਆ ਛੋੜ ਵੀ ਕਰ ਦਾਂਗੇ।
ਠੀਕ ਆ, ਪਝੱਤਰ ਦੀ। ਲਓ ਦੋਸਤੋ, ਪਝੱਤਰ ਹਜ਼ਾਰ ਦੀ ਇਹ ਮੱਝ ਮਿਲ ਜੂਗੀ ਤੁਹਾਨੂੰ।
ਹਾਂਜੀ ਹਾਂਜੀ।
ਤੇ ਬਾਕੀ ਥਣਾਂ ਨੂੰ ਵੀ ਟੱਚ ਕਰਕੇ, ਲੇਵੇ ਨੂੰ ਟੱਚ ਕਰਕੇ ਵਿਖਾਤਾ।
ਆਹ ਵੇਖੋ, ਹਾਂਜੀ, ਐਦਾਂ ਹੀ ਐਦਾਂ ਹੀ ਬਹਿ ਜਾਓ ਭਾਵੇਂ, ਵੇਖ ਲਓ।
ਸੋ ਕੋਈ ਵੀਰ ਆਪਦੀ ਜਿੱਦਾਂ ਮਰਜ਼ੀ ਤਸੱਲੀ ਕਰ ਲੇ, ਠੀਕ ਆ।
ਹਾਂਜੀ ਹਾਂਜੀ
ਕੋਈ ਕਿਸੇ ਦੇ ਹੱਥੀ ਨਹੀਂ ਪਈਗੀ, ਜਿਹੜਾ ਮਰਜ਼ੀ ਕੋਈ ਪਾ ਕੇ ਵੀਰ ਬਹਿ ਕੇ ਤਸੱਲੀ ਕਰ ਸਕਦਾ।
ਹਾਂਜੀ ਹਾਂਜੀ। ਐਦਾਂ ਹੀ ਧਾਰ ਦੇ ਕੇ ਵਿਚਾਰੀ ਪਸਮ ਪੈਂਦੀ ਕਰਮਾਂ ਵਾਲੀ।
ਠੀਕ ਆ, ਨਹੀਂ ਚੰਗੀ ਹੈ। ਚਲੋ ਠੰਡੇ ਧੀਰੇ ਪਸ਼ੂ ਕੋਈ ਟਾਵੇਂ ਟਾਲੇ ਮਿਲਦੇ ਆ।
ਹਾਂਜੀ ਹਾਂਜੀ ਹਾਂਜੀ।
ਅੱਛਾ ਝੰਡਾ ਸਿੰਘ, ਜਿਹੜੀ ਅਗਲੀ ਆ ਆ ਗਈ ਝੋਟੀ ਆਪਣੇ ਕੋਲ ਮੱਝ।
ਇਹ ਵੀਰ ਜੀ ਦੂਜਾ ਦੂਜਾ ਸੂਆ ਵਾ ਝੋਟੀ, ਵੀ ਮੰਨ ਲਓ ਵੀ ਕੱਦ ਬਾਹਲਾ ਵੱਡਾ ਨਹੀਂਗਾ, ਬਾਕੀ ਸਾਂਭੀ ਸੂੰਭੀ ਬਹੁਤ ਆ।
ਹਾਂ ਹਾਂ, ਆ ਖੋਲ ਦੋ।
ਖੋਲ ਤੇ। ਹਾਂਜੀ ਹਾਂਜੀ ਹਾਂਜੀ, ਦੂਜਾ ਸੂਆ ਸੂਣਾ ਵੀਰ ਜੀ ਇਹਨੇ,
ਆਹੋ, ਦੂਜਾ ਸੂਆ ਸੂੰਦੀ ਆ ਤੇ ਦਿਨ ਹਜੇ ਕੱਢ ਜੂ ਹਫਤਾ ਦਸ।
ਦਿਨ ਮੰਨ ਲਓ ਵੀਰ ਜੀ ਕੱਢ ਦੂਗੀ ਇਹਨੇ।
ਹੂੰ ਲਓ ਦੋਸਤੋ, ਦਸ ਕੁ ਦਿਨ ਆਈਡੀਆ ਮੰਨ ਕੇ ਸੌਦਾ ਕਰ ਲਿਓ।
ਹਾਂਜੀ ਹਾਂਜੀ, ਦਸ ਕੁ ਦਿਨ ਲੈ ਜੂਗੀ। ਹੂੰ ਹਾਂਜੀ
ਹਾਈਟ ਬਾਹਲੀ ਉੱਚੀ ਨਹੀਂ ਹੈਗੀ, ਮੀਡੀਅਮ ਹਾਈਟ ਆ, ਦਰਮਿਆਨੀ ਜੀ ਹਾਈਟ ਆ, ਪਰ ਪਲੀ ਜੰਮੀ ਚੰਗੀ ਆ।
ਹਾਂਜੀ ਹਾਂਜੀ
ਠੀਕ ਆ, ਸੰਭੀ ਸੁੰਭੀ ਚੰਗੀ ਆ, ਕਿਸੇ ਵੀਰ ਨੇ ਸੇਵਾ ਸੁਵਾ ਚਲੋ ਚੰਗੀ ਕੀਤੀ ਆ।
ਹਾਂਜੀ
ਹਾਈਟ ਆ ਨਾਰਮਲ, ਦਰਮਿਆਨੇ ਵਿੱਚ ਵੀ ਪਸ਼ੂ ਨਿਕਲਦੇ ਆ, ਮੀਡੀਅਮ ਵੱਡੀਆਂ ਹਾਈਟ ਵਾਲੇ ਵੀ ਪਸ਼ੂ ਨਿਕਲਦੇ ਆ, ਪਰ ਇਹ ਵੀ ਦਰਮਿਆਨੀ ਜੀ ਹਾਈਟ ਆ, ਵੇਲ ਵੂਲ ਚੰਗੀ ਆ, ਲੰਬਾਈ ਲੰਬੂਈ ਬਹੁਤ ਆ।
ਹਾਂਜੀ।
ਤੇ ਅਜੇ ਸਾਈਡਾਂ ਵਾਲੀਆਂ ਨਾ ਕੰਨੀਆਂ ਸੰਧੂ ਸਾਹਿਬ ਇਹਨੇ ਪੂਰੀਆਂ ਬਰਾਬਰ ਨਹੀਂ ਕੀਤੀਆਂ।
ਹੂੰ
ਹਾਂਜੀ ਹਾਂਜੀ, ਜਵਾਨ ਨਹੀਂ ਜੇ ਅਜੇ ਮੰਨ ਲਓ ਪੂਰੀ ਹੋਈ ਕੱਟੀ।
ਠੀਕ ਆ।
ਹਾਂਜੀ
ਛਿੱਗੀ ਛਿੱਗੀ ਮੰਨ ਸਕਦਾ ਕੋਈ ਵੀਰ?
ਹਾਂਜੀ, ਸਿੱਗੀ ਮੰਨ ਸਕਦੇ ਆ। ਬਾਕੀ ਦੰਦੀਆਂ ਕੱਢ ਆਈ ਆ। ਚਲੋ ਆਪਾਂ ਤੁਹਾਨੂੰ ਪਤਾ ਅੱਗੇ ਪਿਛਲੀਆਂ ਵੀਡੀਓ 'ਚ ਵੀ ਆਪਾਂ ਨੇ ਵੀ ਆਪਾਂ ਅਸਲੀਅਤ ਹੀ ਸਾਰੀ ਦੱਸਣੀ ਆ। ਤੇ ਹਾਂਜੀ ਹਾਂਜੀ, ਤੇ ਦੰਦੀਆਂ ਕੱਢ ਆਈ ਪਰ ਬਰਾਬਰ ਨਹੀਂ ਹੋਈਆਂ।
ਨਹੀਂ ਨਹੀਂ ਬਿਲਕੁਲ ਜੀ, ਚੱਕੇ ਨਹੀਂ ਗਏ।
ਹਾਂਜੀ, ਚੱਕੇ ਨਹੀਂ ਪੂਰੇ।
ਚਲੋ ਲਓ ਦੋਸਤੋ, ਲੇਵਾ ਹਵਾਨਾ ਹਜੇ ਬਿਲਕੁਲ ਧਾਰਾਂ ਪਾਉਣੀਆਂ ਸ਼ੁਰੂ ਹੀ ਕੀਤੀਆਂ ਤੇ ਕਰਮਾਂ ਵਾਲੀ ਦਾ ਥਣ ਥੁਣ ਵੀ ਬਹੁਤ ਸੋਹਣਾ ਨੋਕ ਵਾਲਾ ਥਣ ਆ ਤੇ ਢਿੱਲ ਢੁੱਲ ਕਾਫੀ ਆ, ਹਜੇ ਤਾਂ ਵਿਖਾਊਗੀ ਆਉਣ ਵਾਲੇ ਸਮੇਂ ਦੇ ਵਿੱਚ, ਹਜੇ ਤਾਂ ਵਿਖਾਊਗੀ ਆਪਣਾ ਆਪ ਕਰਮਾਂ ਵਾਲੀ।
ਹਾਂਜੀ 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 ਹਾਂਜੀ, ਬਣੂਗੀ ਅਜੇ ਸੰਧੂ ਸਾਹਿਬ, ਅਜੇ ਬਣੂਗੀ ਵੈਸੇ ਕਰਮਾਂ ਵਾਲੀ। ਹਾਂਜੀ ਹਾਂਜੀ
ਜਿੰਨੀ ਕੁ ਉੱਤੋਂ ਆ ਉਨੀ ਕੁ ਆਪਾਂ ਉਮੀਦ ਕਰਦੇ ਆ ਵੀ ਲੇਵਾ ਹਵਾਨਾ ਬਣਾ ਕੇ ਤਿਆਰ ਕਰੂਗੀ।
ਹਾਂਜੀ ਹਾਂਜੀ, ਬਸ
ਆ ਲਓ, ਆ ਕਰੋ ਚੈੱਕ ਜੀ, ਠੀਕ ਆ ਜੀ।
ਬਰੀਡ ਬੂਡ ਬੜੀ ਲੱਗੀ ਜੇ, ਬਿਲਕੁਲ ਐ ਜੈਡ ਬਲੈਕ ਜੀ।
ਹਾਂ ਹਾਂ, ਪੂਛ ਹੀ ਜਿਹੜੀ ਮਗਰ ਕਿੱਠ ਕ ਵਾਈਟ ਆ, ਬਾਕੀ ਓਵਰਆਲ ਸਾਰੀ ਬਲੈਕ ਆ।
ਹਾਂਜੀ ਹਾਂਜੀ ਹਾਂਜੀ, ਬਾਕੀ ਹਾਂਜੀ
ਨਹੀਂ ਰਾਜੀ ਜੰਮੀ ਪਲੀ ਚੰਗੀ ਆ, ਆਪਾਂ ਚਲੋ ਭੈਣ ਭਰਾਵਾਂ ਸੱਜਣਾਂ ਨੂੰ ਦੱਸ ਹੀ ਦਿੱਤਾ। ਤੋ ਹਾਈਟ ਆਪਦਾ ਕੋਈ ਵੀਰ ਆਈਡੀਆ ਮੰਨ ਕੇ ਆਵੇ, ਮੀਡੀਅਮ ਦਰਮਿਆਨੀ ਹਾਈਟ ਆ, ਇੱਥੇ ਆਣ ਕੇ ਕੋਈ ਵੀਰ ਬਾਅਦ ਚ ਵਾਪਸ ਨਾ ਮੁੜਦਾ ਫਿਰੇ ਵੀ ਬਾਹਲੀ ਵੱਡੀ ਆ ਜਾਂ ਛੋਟ ਵੱਡੀ ਆ, ਮੀਡੀਅਮ ਹਾਈਟ ਦਰਮਿਆਨੀ ਹਾਈਟ ਆ।
ਹਾਂਜੀ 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 ਹਾਂਜੀ।
ਤੇ ਝੰਡੇ ਵੀਰ ਇਹਦਾ ਫਿਰ ਕੀ ਕਰਾਂਗੇ ਅੱਜ? ਚਲੋ ਦਸ ਕੁ ਦਿਨ ਲੈਂਦੀ ਆ।
ਸੰਧੂ ਸਾਹਿਬ ਆ ਥੋੜੀ ਜਿਹੀ ਨਾ ਕੱਚੀ ਕਰਕੇ ਆ ਝੋਟੀ, ਉਸ ਤਰ੍ਹਾਂ ਦੇ ਤੁਹਾਨੂੰ ਪਤਾ ਵਾ ਵੀ ਮੁੱਲ ਭਾਵੇਂ ਅੱਸੀ ਪਚਾਸੀ ਕਰ ਲਈਏ ਤੇ ਕੋਈ ਵੀ ਆ, ਤੇ ਮੰਨ ਲਓ ਹੁਣ ਨਹੀਂ ਆਪਾਂ ਹੁਣ ਝੋਟੀ ਸੰਧੂ ਸਾਹਿਬ ਬਹੱਤਰ ਹਜ਼ਾਰ ਦੀ ਝੋਟੀ ਦੇ ਦਈਏ।
ਹਾਂ ਹਾਂ ਬਹੱਤਰ ਦੀ।
ਹਾਂਜੀ ਹਾਂਜੀ, ਬਾਕੀ ਕਹੇ ਵੀਰ ਨੇ ਸਾਹਮਣੀ ਸਮਾਉਣੀ ਆ, ਉਸ ਤਰ੍ਹਾਂ ਕੱਟੀ ਜੇ ਗੱਲ ਕੀ ਨਹੀਂ ਸੰਧੂ ਸਾਹਿਬ ਅੱਸੀ ਪਚਾਸੀ ਹਜ਼ਾਰ ਦੀ ਜੇ।
ਹੂੰ ਹਾਂ, ਅੱਛਾ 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 ਜੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ
ਲਓ ਵੀ ਦੋਸਤੋ, ਅੱਜ ਬਹੱਤਰ ਹਜ਼ਾਰ ਦੀ ਆ।
ਹਾਂਜੀ
ਲਓ ਜੀ ਬਹੱਤਰ ਹਜ਼ਾਰ ਦੀ ਇਹ ਦੋਸਤੋ ਤੁਹਾਨੂੰ ਜਿਹੜੀ ਝੋਟੀ ਆ ਇਹ ਮੱਝ ਆ ਮਿਲ ਜੂਗੀ ਤੇ ਦਸ ਕੁ ਦਿਨ ਹਜੇ ਲੈਂਦੀ ਆ। ਸੋ ਉਸ ਹਿਸਾਬ ਕਿਤਾਬ ਨਾਲ ਮੇਰਾ ਵੀਰ ਕੋਈ ਸੌਦਾ ਕਰਿਓ।
ਹਾਂਜੀ ਹਾਂਜੀ
ਝੋਟੀ ਚੰਗੀ ਆ, ਪਸੰਦ ਆਊਗੀ, ਨਿੱਗਰ ਆ, ਵਜਨ ਵਜਨ ਪੂਰਾ, ਕੋਈ ਲਿੱਸੀ ਫਿੱਕੀ ਨਹੀਂ ਹੈਗੀ।
ਹਾਂਜੀ ਹਾਂਜੀ
ਤੇ ਆਜੋ ਅਗਲੇ ਬੰਨੇ ਝੰਡਾ ਸਿੰਘ ਵੀਰ।
ਹਾਂਜੀ।
ਅਗਲੇ ਆਪਣੇ ਕੋਲ ਆ ਚੌਥੇ ਨੰਬਰ ਤੇ ਜਿਹੜੀ ਇਹ ਮੱਝ ਆ ਗਈ ਆ,
ਇਹ ਵੀਰ ਜੀ ਦੁੱਧ ਦਿੰਦੀ ਆ ਤੇ ਬਾਕੀ ਗੱਭਣ ਹੀ ਜੇ ਤਿੰਨਾਂ ਮਹੀਨਿਆਂ ਦੀ ਚੈੱਕ ਪਾਸ।
ਤੋਕੜ ਗੱਭਣੀ ਆ ਤੇ ਦੁੱਧ ਕਿੰਨਾ ਹੋਊ?
ਹਾਂਜੀ, ਤੋਕੜ ਗੱਭਣ। ਹਾਂਜੀ, ਦੁੱਧ ਵੀਰ ਜੀ ਇਹਦੇ ਥੱਲੇ ਮੰਨ ਲਓ ਵੀ ਆਪਾਂ ਨੂੰ ਤਾਂ ਉਹਨਾਂ ਨੇ ਕਿਹਾ ਵੀ ਪੰਜ ਕਿੱਲੋ ਆ, ਤੇ ਬਾਕੀ ਆਪਾਂ ਇੱਕੋ ਡਾਂਗੀ ਸਵੇਰੇ ਚੋਈ ਆ, ਤੂੰ ਚਾਰ ਮੰਨ ਲਓ ਵੀਰ ਜੀ।
ਹਾਂ, ਚਾਰ ਮੰਨ ਲਈਏ ਤੇ ਤਿੰਨ ਮਹੀਨੇ ਚੈੱਕ ਪਾਸ, ਤਿੰਨ ਮਹੀਨਿਆਂ ਦੀ
ਹਾਂਜੀ ਹਾਂਜੀ, ਮਿਲਦੀ ਵੀ ਆ। ਹਾਂਜੀ, ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਉਹਨਾਂ ਨੇ ਆਪਾਂ ਨੂੰ ਵੀਰ ਜੀ ਗਰੰਟੀ ਦਿੱਤੀ ਆ।
ਆਪਾਂ ਕਰਵਾਈ ਕਿ ਨਹੀਂ ਬਾਅਦ ਚ?
ਆਪਾਂ ਵੀਰ ਜੀ ਨਹੀਂ ਕਰਾ ਉਹਨਾਂ ਨੇ।
ਉਹਨਾਂ ਦੀ ਗਰੰਟੀ ਤੇ ਹੀ ਆ।
ਹਾਂਜੀ, ਉਹਨਾਂ ਦੇ ਬਾਕੀ ਆਪਣੇ ਘਰੋਂ ਕੋਈ ਕਰਵਾ ਲੇ ਜੀ ਸਦਕੇ, ਉਹਨਾਂ ਆਖਿਆ ਵੀ ਇੱਥੇ ਕਰਾ ਲਓ ਹੁਣ ਸਾਡੀ ਗਰੰਟੀ ਆ।
ਠੀਕ ਆ, ਹੂੰ ਠੀਕ ਆ,
ਜੇ ਆਪਣੇ ਘਰੋਂ ਕੋਈ ਵੀਰ ਲੈਂਦਾ ਵਾ ਤੇ ਕਰਾ ਲੇ, ਆਪਾਂ ਨੂੰ ਉਹ 'ਚ ਨਹੀਂ ਕੋਈ ਗੱਲ ਹੈਗੀ।
ਬਿਲਕੁਲ। ਲਓ ਦੋਸਤੋ, ਚਾਰ ਕਿਲੋ ਦੁੱਧ ਆ ਤੇ ਡੰਗ ਇੱਕੇ ਹੇਠ ਪੈਰੀ ਮਿਲਦੀ ਆ।
ਨਹੀਂ ਵੀਰ ਜੀ, ਦੋਵੇਂ ਟਾਈਮ ਮੰਨ ਲਓ, ਇੱਕ ਟਾਈਮ ਉਹਨਾਂ ਆਖਿਆ ਵੀ ਪਹਾੜੇ ਤੇ, ਇੱਕ ਟਾਈਮ ਟੀਕੇ ਤੇ।
ਠੀਕ ਆ।
ਹਾਂਜੀ ਹਾਂਜੀ।
ਅੱਗੇ ਤੀਜੇ ਸੂਏ ਲਈ ਗੱਭਣ।
ਇਹ ਵੀਰ ਜੀ ਮੰਨ ਲਓ ਉਹਨਾਂ ਤੇ ਆਪਾਂ ਨੂੰ ਆਖਿਆ ਦੂਜੇ ਸੂਏ ਲਈ ਗੱਭਣ, ਬਾਕੀ ਇਹ ਆ ਵੀ ਹੁਣ ਗਾੜੀ ਚਲੋ ਕੋਈ ਸਵੱਤਰ ਹਿਸਾਬ ਕਿਤਾਬ ਵੀਰ ਲਾ ਲੇ।
ਹਾਂ ਠੀਕ ਆ ਜੀ।
ਹਾਂਜੀ ਹਾਂਜੀ
ਚਲੋ ਕੋਈ ਵਾਰ ਜ਼ਿਆਦਾ ਫਰਕ ਨਹੀਂ ਪੈਂਦਾ, ਕੋਈ ਤੀਜੇ ਸੂਏ ਵੀ ਮੰਨ ਸਕਦਾ ਅੱਗੇ ਗੱਭਣ, ਹੁਣ ਦੂਜੇ ਸੂਏ ਚਾਰ ਕਿਲੋ ਦੇਣ ਡਈ ਆ।
ਹਾਂਜੀ, ਮੰਨ ਸਕਦਾ। ਹਾਂਜੀ ਹਾਂਜੀ ਹਾਂਜੀ,
ਤੇ ਬਾਕੀ ਦੋਸਤੋ ਤਿੰਨ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ, ਜਿੱਥੋਂ ਅੱਗੋਂ ਆਈ ਆ।
ਹਾਂ ਵੇਖੋ। ਹਾਂਜੀ ਹਾਂਜੀ,
ਵਿਰਲਾ ਬੁਰਲਾ ਵੀ ਤੁਹਾਨੂੰ ਦਿਖਾਵਾਂਗੇ, ਥਣ ਲੇਵਾ ਵੀ ਦਿਖਾਵਾਂਗੇ।
ਬਰੀਡ ਬੂਡ ਸੰਧੂ ਸਾਹਿਬ ਉਸ ਤਰ੍ਹਾਂ ਵੇਖੋ, ਫੇਸ ਫੂਸ ਤੋਂ ਵੇਖੋ ਵੀ ਕਰਮਾਂ ਵਾਲੀ ਨੂੰ ਕਿੱਡੀ ਵਧੀਆ ਬਰੀਡ।
ਹਾਂ, ਗੁਲਾਈ ਦੇ ਵਿੱਚ ਆ ਸਿੰਘ ਆ।
ਹਾਂਜੀ ਹਾਂਜੀ ਚਲੋ ਕਰ। ਹਾਂਜੀ, ਐਨ ਤੋਂ ਕੋਈ ਨਹੀਂ, ਕੋਈ ਨੀ, ਘੁਮਾ ਲਓ।
ਤੇ ਥੋੜਾ ਜਿਹਾ ਅੱਗੇ ਤੋਰ ਲਓ ਐਨੂੰ ਵੀਰ, ਐਨੂੰ ਤੋਰ ਲਈ। ਹਾਂ, ਕੋਈ ਗੱਲ ਨਹੀਂ, ਲੈ ਆਓ, ਘੁਮਾ ਲਓ। ਲਓ ਦੋਸਤੋ, ਚਾਰ ਕਿਲੋ ਦੁੱਧ ਦਾ ਦੋਵੇਂ ਡੰਗ ਮਿਲਦੀ ਆ।
ਹਾਂਜੀ
ਬਾਕੀ ਝੰਡਾ ਸਿੰਘ ਵੀਰ ਨੇ ਤੇ ਅੱਜ ਇੱਕ ਟਾਈਮ ਜਿਹੜੀ ਚੁਆਈ ਕੀਤੀ ਆ, ਕੱਲ ਸ਼ਾਮੀ ਕਿਤੇ ਰਾਤ ਆਈ ਹੋਊਗੀ ਜਾਂ ਅੱਜ ਮਾਰਨਿੰਗ ਆਈ ਹੋਊਗੀ, ਤੇ ਪਰ ਕੋਈ ਵੀਰ ਆਪਦੀ ਦੋ ਟਾਈਮ ਚੋਲੇ, ਚਾਰ ਕਿਲੋ ਦੁੱਧ ਆ।
ਹਾਂਜੀ
ਅੱਗੇ ਇੱਕ ਡੰਗ ਕਰਨੀ ਕਰਨੀ ਕੋਈ ਵੀਰ ਚਾਹੁੰਦਾ, ਦੁਪਹਿਰੀ ਕਰਨੀ ਚਾਹੁੰਦਾ, ਅੱਗੇ ਤੁਹਾਡੇ ਤੇ ਡਿਪੈਂਡ ਆ। ਤਿੰਨ ਮਹੀਨੇ ਚੈੱਕ ਪਾਸ ਅੱਗੋਂ ਮੰਨ ਕੇ ਖਰੀਦੀ, ਅੱਗੇ ਕੋਈ ਵੀਰ ਰਸਾਈ ਬਿਆਨਾ ਕਰਦਾ ਤੇ ਆਪਦੀ ਤੁਸੀਂ ਡਾਕਟਰ ਸਾਹਿਬ ਆਪਣਾ ਨਾਲ ਲਿਆ ਕੇ ਤਸੱਲੀ ਕਰ ਸਕਦਾ ਕੋਈ ਵੀਰ ਆਪਦੀ ਜਿਹੜੀ ਦੋਸਤੋ ਚੈੱਕ ਪਾਸ ਕਰਵਾ ਸਕਦੇ ਜੀ।
ਹਾਂਜੀ ਹਾਂਜੀ।
ਬਾਕੀ ਥਣਾ ਥੁਣਾ ਦੀ ਚੰਗੀ ਆ, ਪੂਰੀ ਸੁਚੱਜੀ ਸਾਰੇ ਪਾਸਿਓਂ।
ਪੂਰੀ ਐ ਜੀ, ਕੋਈ ਧਾਰ ਨਾ ਮਾਰੇ ਸੰਧੂ ਸਾਹਿਬ ਥਣਾ ਦੀ, ਤੇ ਇਹੋ ਜੀ ਆ ਕਰਮਾਂ ਵਾਲੀ।
ਹਾਂ ਹੂੰ ਆ ਲਓ,
ਤੇ ਬਾਕੀ ਇਹ ਆ ਵੀ ਧਾਰ ਤੇ ਤੁਹਾਨੂੰ ਮੈਂ ਦੱਸਣ ਦਿਆਂ ਗੱਲ ਵੀ ਆਪਾਂ ਧਾਰ ਤੇ ਚੋ ਕੇ ਲਿਆਂਦੀ ਜੇ।
ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਬਾਕੀ ਗਾੜੀ ਚਲੋ ਹੁਣ ਤੁਹਾਨੂੰ ਪਤਾ ਨਵੇਂ ਥਾਂ ਆਉਂਦਾ ਡੰਗਰ ਕਿਤੇ ਡੰਗ ਖਾਣ ਦਾ ਕਰਦਾ ਹੀ ਆ।
ਆ ਚਲੋ ਇੱਕ ਅੱਧਾ ਡੰਗ ਕੋਈ ਭੰਨ ਵੀ ਜਾਂਦਾ।
ਹਾਂਜੀ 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 ਤੇ
ਤੇ ਬਾਕੀ ਦੋਸਤੋ ਤੋਕੜ ਤੇ ਅੱਗੇ ਗੱਬਣ ਸ਼ੋਰ ਚੈੱਕ ਪਾਸ ਆ।
ਹਾਂਜੀ, ਚੈੱਕ ਪਾਸ ਆ।
ਅੱਗੇ ਕੋਈ ਵੀਰ ਆਪਦੀ ਤਸੱਲੀ ਗਰੰਟੀ ਜਿੱਦਾਂ ਵੀ ਆ, ਕਿਸੇ ਵੀਰ ਸੈਟੀਸਫਾਈ ਹੁੰਦਾ ਤਾਂ ਸੰਤੁਸ਼ਟ ਹੁੰਦਾ, ਉਦਾਂ ਹੀ ਤੁਸੀਂ ਆਪਦੀ ਤਸੱਲੀ ਕਰ ਲਓ।
ਹਾਂਜੀ ਹਾਂਜੀ ਹਾਂਜੀ।
ਤੇ ਅੱਜ ਆਪਾਂ ਕਿੱਥੋਂ ਤੱਕ ਦੇ ਦਾਂਗੇ ਝੰਡਾ ਸਿੰਘ ਤੋਕੜ ਗੱਬਣ ਇਹ ਜਿਹੜੀ ਝੋਟੀ ਮੱਝ?
ਵੀਰ ਜੀ ਗੱਲ ਇਹ ਆ ਵੀ ਮੁੱਲ ਤੇ ਚਲੋ ਭਾਵੇਂ ਪੰਜਾਹ ਵੀ ਕਰ ਲਈਏ, ਝੋਟੀ ਚੰਗੀ ਆ, ਪਚਵੰਜਾ ਵੀ ਕਰ ਲਈਏ ਜਾਇਜ਼ ਆ।
ਹਾਂ ਹਾਂ ਹਾਂ
ਪੰਤਾਲੀ ਚੋਂ ਵੀਰ ਜੀ ਮਾਨਤਾਨ ਕਰ ਦਾਂਗੇ।
ਪੰਤਾਲੀ ਚ।
ਹਾਂਜੀ, ਪੰਤਾਲੀ ਚੋਂ ਮਾਨਤਾਨ ਕਰ ਦਾਂਗੇ।
ਠੀਕ ਆ ਜੀ।
ਹਾਂਜੀ ਹਾਂਜੀ ਤੇ ਹਾਂਜੀ।
ਲਓ ਵੀ ਦੋਸਤੋ, ਪੰਤਾਲੀ ਹਜ਼ਾਰ ਦੇ ਵਿੱਚੋਂ ਮਾਨਤਨ ਹੋ ਜਾਊਗਾ, ਛੋੜ ਛੱਪਾ ਹੋ ਜਾਊ।
ਬਾਕੀ ਥਣਾ ਥੁਣਾ ਦੀ ਸੰਧੂ ਸਾਹਿਬ ਫੁੱਲ ਗਰੰਟੀ ਹੋਊਗੀ, ਚੈੱਕ ਪਾਸ ਦੀ ਵੀ ਗਰੰਟੀ ਆਪਾਂ ਨੂੰ ਫੁੱਲ ਮਿਲੀ, ਆਪਾਂ ਨਹੀਂ ਕਰਾਈ।
ਹਾਂ
ਬਾਕੀ ਉਹਨਾਂ ਨੇ ਫੁੱਲ ਗਰੰਟੀ, ਚੈੱਕ ਪਾਸ, ਡਾਕਟਰ ਦਾ ਨਾਮ ਹੀ ਉਹਨਾਂ ਦੱਸਿਆ, ਆਪਣੇ ਲਾਗੋਂ ਲਈ ਆਪਾਂ ਆਨੰਦਪੁਰੋਂ, ਤੇ ਉਹਨਾਂ ਆਨੰਦਪੁਰ ਦਾ ਹੀ ਡਾਕਟਰ ਜਿਹਨੇ ਚੈੱਕ ਕੀਤੀ ਆ।
ਹਾਂ ਠੀਕ ਹੈ ਜੀ।
ਠੀਕ ਹੈ ਨਾ ਗੱਲ?
ਚਲੋ ਜੀ,
ਤੇ ਬਾਕੀ ਇਹ ਆ ਵੀ ਆਪਾਂ ਸੰਧੂ ਸਾਹਿਬ ਵਿੱਚੋਂ ਮੈਂ ਚੋਂ ਮੈਂ ਤੇ ਕੱਢਣੀ ਨਹੀਂ, ਬਾਕੀ ਚਲੋ ਆਪਾਂ ਯਾਰ ਆਪਾਂ ਐਵੇਂ ਆਖੀ ਜਾਈਏ ਫਲਾਨਾ ਵਾ ਢਿਮਕਾ, ਠੀਕ ਨਹੀਂ ਗੱਲ? ਤੇ ਬਾਕੀ ਕੋਈ ਵੀਰ ਆਪਣੇ ਘਰੋਂ ਚੈੱਕ ਵੀਰ ਜੀ ਕਰਾ ਲੇ।
ਹਾਂ ਹਾਂ ਕਰਾ ਲੈ, ਬਿਲਕੁਲ ਜੀ ਬਿਲਕੁਲ।
ਹਾਂਜੀ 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 ਹਾਂਜੀ
ਤੇ ਇਹ ਦੋਸਤੋ ਪੰਤਾਲੀ ਚੋਂ ਮਾਨਤਾਨ ਹੋ ਜਾਊਗਾ।
ਹਾਂਜੀ
ਤੋਕੜ ਗੱਬਣਾ ਬਹੁਤੇ ਵੀਰ ਡਿਮਾਂਡ ਕਰਦੇ ਆ ਵੀ ਪੁੱਛਦੇ ਰਹਿੰਦੇ ਵੀ ਤੋਕੜ ਗੱਬਣ ਪਸ਼ੂ ਨਿਕਲੇ ਤੇ ਦੱਸਿਓ, ਤੇ ਉਹਨਾਂ ਵੀਰਾਂ ਦੀ ਪਹਿਲ ਆ, ਜ਼ਰੂਰ ਤੁਸੀਂ ਸੌਦਾ ਕਰ ਲਿਓ।
ਹਾਂਜੀ ਹਾਂਜੀ ਹਾਂਜੀ। ਬਸ ਬਸ ਹਾਂਜੀ।
ਤੇ ਝੰਡੇ ਵੀਰ ਅਗਲੇ ਬੰਨੇ ਜਿਹੜੀ ਆ ਆ ਗਈ ਆਪਣੇ ਕੋਲ ਇੱਕ ਵੈੜ ਡੱਬੀ।
ਇਹ ਵੀਰ ਜੀ ਇਹਦੇ ਥੱਲੇ ਦੁੱਧ ਹੁਣ ਵੀਰ ਜੀ ਹੈਗਾ ਜੇ ਸੋਲਾਂ ਲੀਟਰ ਤਿਆਰ।
ਆਹ ਹਾਂਜੀ,
ਬਾਕੀ ਨਾ ਦੂਜਾ ਸੂਈ ਜੇ ਵੀਰ ਜੀ ਇਹ ਵੀਹ ਤਰੀਕ ਦੀ।
ਵੀਹ ਤਰੀਕ ਦੀ। ਵੀਹ ਕਿਹੜੀ ਦੀ?
ਹਾਂਜੀ, ਇਹ ਵੀਹ ਤਰੀਕ ਦੀ, ਇਸੇ ਵੀ ਮੰਨ ਲਓ ਜਿਹੜੀ ਲੰਘ ਕੇ ਗਈ ਵੀ।
ਦਸੰਬਰ ਦੀ, ਲਾਸਟ ਈਅਰ ਦਾ, ਪਿਛਲੇ ਸਾਲ ਦਾ ਦਸੰਬਰ ਮਹੀਨਾ।
ਹਾਂਜੀ ਹਾਂਜੀ, ਇਹ ਵੀਹ ਨੂੰ ਇਹਨੂੰ ਮਹੀਨਾ ਹੋਣਾ ਜੇ ਸੂਈ ਨੂੰ।
ਹਾਂ, ਜਨਵਰੀ ਵੀਹ ਨੂੰ ਮਹੀਨਾ ਜੋ।
ਹਾਂਜੀ ਹਾਂਜੀ। ਮੇਰੇ ਕੋਲ ਨਾ ਉਹਨਾਂ ਦੇ ਬਕਾਇਦਾ ਨਾ ਵੀਡੀਓ ਵੀ ਬਣੀ ਹੈਗੀ, ਜਿਹੜੀ ਉਹਨਾਂ ਮੈਨੂੰ ਦੱਸਿਆ ਵੀਡੀਓ ਦੇ ਵਿੱਚ ਉਹਨਾਂ ਹੈ ਭਾਜੀ ਵੀ ਨਹੀਂ, ਉਹਦੇ ਬੰਦੇ ਦੇ ਵਿਚਾਰੇ ਦਾ ਐਕਸੀਡੈਂਟ ਹੋਇਆ ਸੀ, ਲੱਤ ਤੇ ਲੱਗੀ ਸੱਟ, ਉਹ ਬੈਠਾ ਵਿਚਾਰਾ ਮੰਜੇ ਤੇ ਬੈਠਾ ਵਾ।
ਹਾਂ ਹਾਂ ਹਾਂ
ਮੇਰੇ ਤੋਂ ਵੀਡੀਓ ਹੈਗੀ, ਸਾਰਾ ਕੁਝ ਹੈਗਾ, ਜੇ ਕਿਸੇ ਨੇ ਮੰਗਾਉਣਾ ਵੀ ਉਹ ਆਪਾਂ ਉਹ ਨਹੀਂ ਕੋਈ ਦੇ ਦਾਂਗੇ, ਸ਼ੋਰ ਕਰ ਦਾਂਗੇ ਵੀ ਇੰਨੀ ਵਾਕਿਆ ਹੀ ਇੰਨੀ ਤਰੀਕ ਦੀ ਸੂਈ ਆ।
ਹਾਂ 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 ਇਹ ਵੀ ਆਪਣੇ ਕੋਲ ਅੱਜ ਭਲਕੀ ਆਈ ਹੈ।
ਹਾਂਜੀ, ਇਹ ਰਾਤੀ ਆਈ ਸੰਧੂ ਸਾਹਿਬ।
ਇਹ ਦੁੱਧ ਕਿੰਨਾ ਦੱਸਿਆ?
ਦੁੱਧ ਇਹਦੇ ਥੱਲੇ ਹੁਣ ਸੋਲਾਂ ਲੀਟਰ ਤਿਆਰ ਹੋਊਗਾ ਜੀ।
ਸੋਲਾਂ ਲੀਟਰ।
ਹਾਂਜੀ ਹਾਂਜੀ। ਤੇ ਬਾਕੀ ਚਲੋ ਇਹ ਵੀ ਵੈੜ ਚੰਗੀ ਜੇ, ਖੋਲ ਕੇ ਫੋਨੇ ਖੋਲੋ, ਵੱਡੀ ਆ ਮੰਨ ਲਓ ਸ਼ਾ।
ਠੀਕ ਹੈ ਜੀ। ਹਾਂ ਆ ਵੀ ਉਹ ਅੱਜ ਬਾਈ ਕੁ ਦਿਨ ਹੋ ਗਏ ਸੂਈ ਨੂੰ,
ਹਾਂਜੀ ਹਾਂਜੀ, ਇੰਨੇ ਕੁ ਦਿਨ ਹੋ ਗਏ ਆ ਸੂਈ ਨੂੰ ਜੀ।
ਬੱਚਾ ਨਹੀਂ ਹੈਗਾ ਮਗਰ।
ਬੱਚਾ ਨਹੀਂ, ਬੱਚਾ ਅੱਗੇ ਮਰ ਗਿਆ ਬਾਈ। ਹਾਂਜੀ, ਮੈਲਾ ਹੁਣ ਨਾ ਦੁੱਧ ਹੁਣ ਸੋਲਾਂ ਕਿਲੋ।
ਅੱਛਾ, ਦੁੱਧ ਕਿੰਨਾ ਦੱਸਿਆ? ਦੁੱਧ ਕਿੰਨਾ ਹੋਣਾ? ਸੋਲਾਂ।
ਹਾਂਜੀ, ਸੋਲਾਂ ਕਿਲੋ ਆ।
ਪੱਕਾ ਸ਼ੋਰ ਜਿਹੜਾ ਪੱਕਾ ਚਵਾ ਦਾਂਗੇ।
ਹਾਂਜੀ ਹਾਂਜੀ, ਪੱਕਾ ਜੀ। ਬਾਕੀ ਇਹ ਵੀ ਜੇ ਤੇ ਦੋ ਤਿੰਨ ਦਿਨ ਕੋਈ ਖਲੋ ਕੇ ਵੀਰ ਚੋਵੇ ਤੇ ਵੀਹ ਲੀਟਰ ਚਵਾਵਾਂਗੇ।
ਲਓ ਜੀ,
ਵੈੜ ਵੇਖੋ ਕਿੱਡੀ ਆ।
ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਸੋਲਾਂ ਕਿਲੋ ਪੰਦਰਾਂ ਪਲੱਸ ਹੁਣ ਚੱਲਦੀ ਪਈ ਆ।
ਹਾਂਜੀ।
ਕੱਦ ਤਕਰੀਬਨ ਨਾਰਮਲ ਆਮ ਘਰਾਂ ਨੂੰ ਜਿਹੜੀ ਦੋਸਤੋ ਚਾਰ ਦੀਵਾਰੀ ਨਾ ਘਰ ਦੀ ਕੰਧ ਐਡੀ ਹੋਈ ਹੁੰਦੀ ਆ, ਤੇ ਐਡਾ ਕੱਦ ਕਾਠ ਇਸ ਵੈੜ ਦਾ।
ਹਾਂ, ਵੇਖ ਲਓ ਭਾਵੇਂ ਆਪਣੇ ਕੰਧ ਵੀ ਗਾੜੀ।
ਠੀਕ ਆ ਜੀ।
ਹਾਂਜੀ
ਸੋ ਕੱਦ ਕਾਠ ਪੂਰਾ ਵੱਡਾ, ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ।
ਤੇ ਜਿੱਦਾਂ ਆਪਾਂ ਨਾਰਮਲ ਇੱਕ ਫਾਰਮ ਵਾਲੀਆਂ ਵਹਿੜਾਂ ਦੇਖਦੇ ਹਾਂ ਦੋਸਤੋ, ਤੇ ਸੂਆ ਕੋਈ ਵੀਰ ਤੀਜਾ ਮੰਨ ਕੇ ਸੌਦਾ ਕਰ ਲੇ, ਚਾਹੇ ਅੱਗੇ ਹੋਰ ਵੀ ਕਿਸੇ ਵੀਰ ਦੀ ਸਮਝ ਆ, ਜਿੱਦਾਂ ਮਰਜ਼ੀ ਤੁਸੀਂ ਦੇਖ ਲਿਓ।
ਹਾਂਜੀ ਹਾਂਜੀ
ਬਾਕੀ ਸੋਲਾਂ ਕੁ ਕਿਲੋ ਦੁੱਧ ਵੀਰ ਝੰਡਾ ਸਿੰਘ ਦੱਸ ਰਿਹਾ, ਤੇ ਦੋ ਟਾਈਮ ਕੋਈ ਭਰਾ ਕੇ ਪਸਮਾ ਕੇ ਤਸੱਲੀ ਕਰ ਸਕਦਾ।
ਹਾਂਜੀ
ਬੱਚਾ ਮਰ ਗਿਆ ਸੀਗਾ ਤੇ ਵੀਹ ਦਸੰਬਰ ਦੀ ਸੂਈ ਆ, ਵੀਹ ਜਨਵਰੀ ਨੂੰ ਮਹੀਨਾ ਹੋ ਜਾਣਾ ਤੇ ਅੱਜ ਬਾਈ ਦਿਨ ਬਣਦੇ ਪਏ ਆ।
ਹਾਂਜੀ ਹਾਂਜੀ।
ਲੰਮਾ ਤੋਰ ਦਿਓ ਜੀ,
ਤੋਰ ਦੇ, ਲੰਮੀ ਤੋਰ ਦੇ।
ਤੋਰ ਦਿਓ, ਕੋਈ ਗੱਲ ਨਹੀਂ, ਤੋਰ ਦਿਓ, ਕੋਈ ਨਹੀਂ, ਕੋਈ ਨਹੀਂ।
ਬਾਕੀ ਸੰਧੂ ਸਾਹਿਬ ਪੰਜਾਂ ਸੱਤਾਂ ਦਿਨਾਂ 'ਚ ਆਪਾਂ ਉਹਨਾਂ ਨੇ ਇਹੋ ਗੱਲ ਕਹੀ ਵੀ ਪਿਛਲੀ ਵਾਰੀ ਇਹਦੇ ਥੱਲਿਓਂ ਛੱਬੀ ਲੀਟਰ ਦੁੱਧ ਛੱਬੀ ਤੇ ਪਲੱਸ ਚੋਇਆ ਵਾ।
ਵੇਖੋ ਜੀ, ਐਡੀ ਵੈੜ ਨੂੰ ਆਂਦਾ ਚਲੋ ਕੁਛ ਨਹੀਂ, ਪਰ ਅੱਗੇ ਹੁਣ ਸਾਂਭ ਸੰਭਾਲ ਦੇ ਵਿੱਚ ਹਾਂ ਜਿੰਨਾ ਹੁਣ ਸਾਂਭ ਸੰਭਾਲ ਕੋਈ ਉੱਤੇ ਰਹਿੰਦਾ ਹੁੰਦਾ ਨਾ, ਕੋਈ ਕੋਈ ਸਾਈ ਚੰਗਾ ਰਹਿੰਦਾ ਹੁੰਦਾ ਤੇ ਫਿਰ ਚਲੋ ਚਵਾਈ ਇਸ ਵਾਰ ਵੀ ਕਰ ਲੈਣੀ ਸੀ।
ਹਾਂਜੀ ਤੇ ਹਾਂਜੀ, ਬਾਕੀ ਆਪਾਂ ਤੇ ਹੁਣ ਜਿੰਨਾ ਵੇਖੋ ਹੈਗਾ ਸੰਧੂ ਸਾਹਿਬ ਉਹਨਾਂ ਦੱਸਣਾ ਵਾ, ਠੀਕ ਹੈ ਨਾ ਗੱਲ? ਹਾਂਜੀ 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 ਹਾਂ
ਚਲੋ ਜਿਹੜਾ ਕੋਈ ਅੱਗੇ ਲੈ ਜਾਊਗਾ ਵੀਰ, ਆਪਾਂ ਉਮੀਦ ਕਰਦੇ ਹਾਂ ਵੀ ਕੋਈ ਚੰਗੀ ਸੇਵਾ ਕਰਕੇ ਕੋਈ ਅਠਾਰਾਂ ਲੀਟਰ ਵੀਹ ਲੀਟਰ ਤੱਕ ਵੀ ਹੱਸ ਕੇ ਚੋਂਦਾ ਰਵੇ।
ਹਾਂਜੀ ਹਾਂਜੀ
ਤੇ ਫਿਲਹਾਲ ਦੋਸਤੋ ਪੰਦਰਾਂ ਸੋਲਾਂ ਸੋਲਾਂ ਕਿਲੋ ਜਿਹੜਾ ਹੁਣ ਦੁੱਧ ਹਾਜ਼ਰ ਆ।
ਹਾਂਜੀ
ਸੋ ਕੋਈ ਵੀਰ ਆਪਦਾ ਤਸੱਲੀ ਕਰ ਸਕਦਾ, ਦੋ ਡੰਗ ਚੋਲੋ, ਚਾਰ ਟਾਈਮ ਚੋਲੋ।
ਹਾਂਜੀ
ਥਣ ਥੁਣ ਪੂਰਾ ਮੋਟਾਈ ਦੇ ਵਿੱਚ ਮੋਟਾ ਗੁੱਲ ਥਣ।
ਹਾਂਜੀ।
ਤੇ ਆ ਲਓ ਜੀ,
ਚਵਾਈ ਚੂਈ ਬਹੁਤ ਵਧੀਆ ਸੰਧੂ ਸਾਹਿਬ, ਚਵਾਈ ਵੱਲੋਂ ਨਹੀਂ ਮੰਨ ਲਓ ਖਾਂਦੀ ਪੀਂਦੀ ਵੀ ਕਰਮਾਂ ਵਾਲੀ ਬਿਲਕੁਲ ਵਧੀਆ। ਬਾਕੀ ਇਹ ਤੁਹਾਨੂੰ ਪਤਾ ਵੀ ਜਦੋਂ ਬੰਦਾ ਬਹਿ ਜੇ ਤੁਹਾਨੂੰ ਪਤਾ ਫਿਰ ਡੰਗਰ ਥੋੜਾ ਸਾਂਭੇ ਜਾਂਦੇ ਆ।
ਸਹੀ ਹੈ ਜੀ।
ਹਾਂਜੀ ਹਾਂਜੀ ਉੱਤੇ ਹਾਂਜੀ ਹਾਂਜੀ ਬਸ ਬਸ ਹਾਂਜੀ ਹਾਂਜੀ ਬਸ ਸਹੀ ਗੱਲ ਆ ਜੀ।
ਇਹ ਤਾਂ ਉੱਤੇ ਰਹਿਣਾ ਪੈਂਦਾ ਝੰਡਾ ਸਿੰਘ ਵੀਰ, ਕਈ ਨਾ ਢਿੱਲ ਮੱਠ ਪਰਿਵਾਰਾਂ ਵਿੱਚ ਹੋ ਜਾਂਦੀ ਆ ਤੇ ਉਨੀ ਸੇਵਾ ਨਹੀਂ ਹੁੰਦੀ। ਤੇ ਆਪਾਂ ਕਿੱਥੋਂ ਕੁ ਤੱਕ ਦੇ ਦਈਏ ਫਿਰ ਅੱਜ?
ਵੀਰ ਜੀ ਗੱਲ ਇਹ ਆ ਵੀ ਮੁੱਲ ਤੇ ਤੁਹਾਨੂੰ ਪਤਾ ਐਡੀ ਵਾਰ ਚਲੋ ਥੋੜੀ ਜਿਹੀ ਹੁਣ ਲਿੱਸੀ ਵੀ ਆ ਤੇ ਬਾਕੀ ਬੱਚਾ ਬੁੱਚਾਂ ਦਾ ਫਿਰ ਤੇ ਜਿੱਥੇ ਮਰਜ਼ੀ ਰੇਟ ਕਰਦੇ।
ਆਹ
ਤੇ ਬਾਕੀ ਇਹ ਗੱਲ ਹੈਗੀ ਵੀ ਵੀਰ ਜੀ ਪੰਜਾਹ ਚੋਂ ਦੋ ਹਜ਼ਾਰ ਰੁਪਈਆ ਮਾਨ ਕਰ ਦਈਏ।
ਅੜਤਾਲੀ।
ਹਾਂਜੀ, ਅੜਤਾਲੀ ਹਜ਼ਾਰ ਰੁਪਈਆ।
ਹਾਂ
ਹਾਂਜੀ, ਬਾਕੀ ਵੈੜ ਇਹ ਆ ਵੀ ਚਲੋ ਇੱਕ ਅੱਧੇ ਦਿਨ ਦੇ ਵਿੱਚ ਵਿੱਚ ਆਪਾਂ ਸਲਾਹਾਂ ਕਲਾਵਾਂ 'ਚ ਵੀ ਅਗਲੇ ਨੇ ਚੱਲਣਾ ਵਾ। ਬਾਕੀ ਇਹ ਆ ਵੀ ਇਹ ਜਿਵੇਂ ਹੁਣ ਆਪਾਂ ਰਾਤ ਤੋਂ ਆਈ ਖਾਂਦੀ ਪੀਂਦੀ ਸੋਹਣਾ ਵਾ, ਵੈਸੇ ਕਿਲੋ ਗਾਵਾਂ ਤੇ ਐਸ ਡੰਗ ਪਾ ਦਈਏ ਤੇ ਤਕਾਲਾਂ ਨੂੰ ਵੱਧ ਜਾਂਦੀਆਂ।
ਹਾਂ
ਹਾਂਜੀ ਹਾਂਜੀ ਬਾਕੀ ਆਪਾਂ ਸੋਲਾਂ ਦੀ ਆਪਾਂ ਫੁੱਲ ਗਰੰਟੀ ਦੇਵਾਂਗੇ, ਕੋਈ ਗੱਲ ਨਹੀਂ। ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਲਓ ਦੋਸਤੋ, ਅੜਤਾਲੀ ਹਜ਼ਾਰ ਦੀ ਬਾਈ ਝੰਡਾ ਸਿੰਘ ਕਹਿ ਰਿਹਾ ਵੀ ਅੜਤਾਲੀ ਕੁ ਦੀ ਦੇ ਦਾਂਗੇ। ਸੋ ਅੱਗੇ ਕੋਈ ਵੀਰ ਆਪਦੀ ਆਣ ਕੇ ਘਰੇ ਤੁਸੀਂ ਆਪਦੀ ਨਰਕ ਪਰਖ ਕਰ ਲਿਓ, ਚੋ ਕੇ ਵੇਖ ਲਿਓ, ਤੇ ਮੌਕੇ ਤੇ ਕੋਈ ਵੀਰ ਆਪਦਾ ਸੌਦਾ ਕਰਨਾ ਚਾਹੁੰਦਾ, ਰੇਟ ਆਪਦੇ ਹਿਸਾਬ ਨਾਲ ਲਾਉਣਾ ਚਾਹੁੰਦਾ, ਉਹ ਵੀ ਲਾ ਸਕਦਾ।
ਹਾਂਜੀ
ਪਰ ਵੱਡੀ ਆ ਪੂਰੀ, ਕੱਦ ਵਜਨ ਵਾਲੀ ਆ, ਪੂਰੀ ਵੱਡੀ ਆ, ਥੋੜੀ ਲਸੇਰੇਪਣ ਦੇ ਵਿੱਚ ਆ।
ਹਾਂਜੀ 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 ਆ ਵੇਖੋ ਉਸ ਤਰ੍ਹਾਂ ਉਸ ਤਰ੍ਹਾਂ ਚਲੋ ਇਹ ਆ ਵੀ ਆ ਵੇਖੋ ਕਿੱਥੇ ਆਉਂਦੀ ਮੇਰੇ ਵੇਖੋ।
ਹਾਂ ਬਸ ਬਸ ਲੈ, ਠੀਕ ਹੈ,
ਤੇ ਤੇ ਬਾਕੀ ਆ ਉਦਾਂ ਤੁਰਦੀ ਫਿਰਦੀ ਰਹੀ, ਤਲਿਆਰੀ ਜੀ ਪਾਈ ਉਹਦਾ ਕਰਕੇ ਚਲੋ ਕਰਦੀ ਆ, ਬਾਕੀ ਕੋਈ ਚਵਾ ਪਸਮਾਜ ਨਹੀਂ ਕੋਈ ਵੀ ਗੱਲ ਹੈਗੀ।
ਠੀਕ ਹੈ ਜੀ। ਚਲੋ ਚੰਗੀ ਹੈ ਜੀ।
ਹਾਂਜੀ, ਇੱਕ ਆ ਵੈੜ ਵਿਖਾ ਦਿਓ ਕਿਸੇ ਵੇਲੇ ਹੌਲੇ ਚ ਭਾ ਦੀ, ਚਲੋ ਕੋਈ।
ਲਿਆਓ ਜੀ ਸਿੰਘ ਸੁੰਗ ਵਾਲੀ।
ਹਾਂਜੀ, ਸਿੰਗਾਂ ਵਾਲੀ ਆ ਕਈ ਵੀਰ।
ਅੱਛਾ, ਤੇ ਇਹ ਸੂਆ ਸੂੰਦੀ ਅੱਗੇ?
ਹਾਂਜੀ, ਇਹ ਵੀਰ ਜੀ ਪਹਿਲਾ ਸੂਆ ਸੂਣੀ ਆ ਇਹ।
ਅੱਛਾ, ਪਹਿਲਾਂ ਸੂਣੀ।
ਹਾਂਜੀ ਹਾਂਜੀ ਬਸ ਸਾਂਭੀ ਜੰਮੀ ਪਲੀ ਬੜੀ ਸੀ, ਬਹੁਤ ਸਲੱਗ ਸਲੁੱਗ ਬਹੁਤ ਆ ਕਰਮਾਂ ਵਾਲੀ ਭਾਵੇਂ।
ਅੱਛਾ, ਤੇ ਦਿਨ ਕਿੰਨੇ ਕੁ ਲੈ ਜੂਗੀ?
ਦੇਣੇ ਵੀਰ ਜੀ ਮੇਰੇ ਹਿਸਾਬ ਨਾਲ ਲੈ ਜੂਗੀ ਅਜੇ ਪੰਜ ਸੱਤ ਦਿਨ ਲੈ ਜੂਗੀ। ਆਰਡਰ ਉਡਰ ਬਹੁਤ ਵਧੀਆ ਤਿਆਰ ਕਰੂ ਕਰਮਾਂ ਵਾਲੀ ਵੇਖੋ।
ਲਓ ਦੋਸਤੋ, ਪਹਿਲਣ ਵੱਛੀ, ਪਹਿਲਣ ਵੈੜ ਇਹ ਸੂਣ ਜਾ ਰਹੀ ਆ।
ਹਾਂਜੀ ਜੀ, ਵਿਖਾ ਦੇ ਇੱਕ ਨਹੀਂ ਸੋਣਾ ਆ ਇੱਥੇ ਹੱਥ ਉੱਤੇ ਫੇਰ ਕੇ ਵਿਖਾ ਦੇ ਭਾਵੇਂ ਵੇਖੋ।
ਠੀਕ ਆ ਜੀ। ਤੇ ਆ ਲਓ, ਆ ਲੈ, ਹੱਥ ਹੁੱਥ ਫੇਰ ਕੇ ਦਿਖਾ ਦਿਓ। ਵੈਸੇ ਠੰਡੀ ਧੀਰੀ ਆ।
ਹਾਂ ਵੇਖੋ, ਹਾਂਜੀ ਬਹੁਤ ਠੰਡੀ ਧੀਰੀ ਆ ਵੇਖੋ, ਆ ਝੋਲੀ ਝਾਲੀ ਬਹੁਤ ਆ ਕਰਮਾਂ ਵਾਲੀ ਨੂੰ ਅਜੇ ਲੱਗੀ ਆ, ਅੱਠ ਦਸ ਦਿਨ ਲੈ ਜੂ ਤੁਹਾਨੂੰ ਪਤਾ ਤੇ ਫਿਰ।
ਆ ਲੈ, ਠੀਕ ਹੈ ਜੀ, ਠੀਕ ਹੈ।
ਹੈ ਵਿਚਾਰੀ ਉਹੀ ਗੱਲਬਾਤ ਆ ਵੀ ਪੁਚਕਾਰ ਜੇ ਪੁਚਕਾਰ ਕੇ ਜਿੱਥੇ ਮਰਜ਼ੀ ਡੱਕ ਲਓ।
ਹਾਂਜੀ ਹਾਂਜੀ ਤੇ
ਤੇ ਬਾਕੀ ਸੀਲ ਸੂਲ ਦੋਸਤੋ ਪੂਰੀ ਆ ਤੇ ਪਹਿਲਾ ਸੂਆ ਵੀਰ ਝੰਡਾ ਕਹਿ ਰਿਹਾ ਵੀ ਸੋਹਣੀ ਆ।
ਹਾਂਜੀ ਹਾਂਜੀ ਥਣ ਥੁਣ ਵੀ ਪੂਰਾ ਲੰਮਾ ਜੀ, ਕੋਈ ਗੱਲ ਨਹੀਂ ਗੀ ਇਹੋ ਜਿਹੀ। ਹਾਂਜੀ ਹਾਂਜੀ
ਬਾਕੀ ਆ ਤੁਹਾਡੇ ਸਾਹਮਣੇ ਕਰ ਦਿੱਤੀ ਆਪਾਂ ਬਿਲਕੁਲ। ਸਿੰਗ ਹੈਗੇ ਆ ਕੋਈ ਤਿੰਨ ਤਿੰਨ ਇੰਚ ਦੇ।
ਹਾਂਜੀ
ਝੰਡੇ ਵੀਰ ਕਿੱਥੋਂ ਕੁ ਤੱਕ ਦੇ ਦਾਂਗੇ ਆ?
ਵੀਰ ਜੀ, ਮੁੱਲ ਤੇ ਭਾਵੇਂ ਪੈਂਤੀ ਕਰੀ ਜਾਈਏ, ਚਾਲੀ ਕਰੀਏ, ਬੱਤੀ ਹਜ਼ਾਰ ਦੀ ਵੈਟ ਦੇ ਦਾਂਗੇ ਆਪਾਂ ਜਾਇਜ਼।
ਬੱਤੀ ਦੀ?
ਹਾਂਜੀ ਹਾਂਜੀ ਹਾਂ ਨਾ ਆਈਆਂ, ਚਲੋ ਕੋਈ ਨਹੀਂ, ਥੋੜਾ ਬਹੁਤਾ ਮਾਨ ਤਾਨ ਕਰ ਦਾਂਗੇ।
ਹਾਂ ਨਹੀਂ ਹਾਂ ਲਓ ਜੀ, ਲਓ ਜੀ ਇਕੱਤੀ ਹਜ਼ਾਰ ਦੀ।
ਹਾਂਜੀ ਹਾਂਜੀ ਹਜ਼ਾਰ ਰੁਪਈਆ ਮਾਨ, ਇਕੱਤੀ ਦੀ ਦੇ ਦਾਂਗੇ, ਕੋਈ ਨਹੀਂ।
ਲੈ ਤੋਰ ਦੇ ਵੀਰ ਇਹਨੂੰ।
ਹਾਂਜੀ ਹਾਂਜੀ ਹਾਂ, ਤੋਰ ਦੇ ਵੀਰ। ਹਾਂ, ਮੈਂ ਕਿਹਾ ਚਲੋ ਇਹ ਆ ਵੀ ਵਧੀਆ ਵਾ, ਕਈ ਵਾਰੀ ਕੋਈ ਭੈਣ ਭਰਾ ਨੇ ਤੁਹਾਨੂੰ ਪਤਾ।
ਹਾਂ ਹੂੰ ਹੂੰ ਹਾਂ ਲਓ ਜੀ ਇਕੱਤੀ ਹਜ਼ਾਰ ਦੀ ਦੋਸਤੋ ਲਾਸਟ ਹੋ ਜੂਗੀ। ਇਕੱਤੀ ਹਜ਼ਾਰ ਦੇ ਵਿੱਚ ਇਹ ਵੈੜ ਤੁਹਾਨੂੰ ਮਿਲ ਜੂਗੀ। ਠੀਕ ਆ, ਲੈ ਆਓ ਜੀ, ਲੈ ਆਓ।
ਹਾਂਜੀ
ਸੋ ਪਸੰਦ ਆਊਗੀ, ਰੇਟ ਛੋਟਾ ਦੋਸਤੋ, ਬਾਕੀ ਨਿੱਗਰ, ਵਜਨ ਵੁਜਨ ਪੂਰਾ, ਹਾਈਟ ਵੀ ਮੀਡੀਅਮ ਤੋਂ ਉੱਚੀ ਆ।
ਹਾਂਜੀ
ਤੇ ਝੰਡਾ ਸਿੰਘ ਇਹ ਆਪਣੇ ਕੋਲ ਲਾਸਟ ਵਿੱਚ ਸੀ।
ਹਾਂਜੀ ਲਾਸਟ ਵਿੱਚ ਹੀ ਵੀਰ ਜੀ ਇਹ।
ਤੇ ਝੰਡੇ ਭਾਈ ਬੋਲ ਦਈਏ ਨੰਬਰ।
ਵੀਰ ਜੀ, ਨੰਬਰ ਹੈਗਾ ਅਠਾਨਵੇਂ ਸੱਤ ਸੌ ਚੌਵੀ ਉਨਤਾਲੀ ਸੱਤ ਸਤਾਰਾਂ।
ਹਾਂ ਹਾਂਜੀ
ਦੂਜਾ ਨੰਬਰ ਹੈਗਾ ਬਿਆਸੀ ਛੇ ਸੰਤਾਲੀ ਵੀਹ ਜ਼ੀਰੋ ਅਠਾਹਠ। ਪਿੰਡ ਕੈਰੋਂ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ, ਪੰਜਾਬ।
ਹਾਂ ਠੀਕ ਹੈ ਜੀ, ਠੀਕ ਹੈ ਵੀਰ।
ਹਾਂਜੀ, ਤੇ ਗ੍ਰੈਂਡ ਕੈਰੋਂ ਦੇ ਲਾਗੇ ਵੀਰ ਜੀ ਆਪਾਂ ਵੇਟ ਕਰਨੀ ਆ। ਚੜ੍ਹਦੇ ਬੰਨੇ ਆਪਣੀ ਬਾਬਾ ਗੁਣੀਆਂ ਸਾਹਿਬ ਦਾ ਬੋਰਡ ਲੱਗਾ ਉੱਥੇ, ਤੇ ਉਧਰਲੇ ਬੰਨੇ ਆਪਣੀਆਂ ਵੀਰ ਜੀ ਬਾਹਰ ਬਾਈਕਾਂ ਵਾ।
ਹਾਂ
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਵੀਰ। ਲਓ ਦੋਸਤੋ, ਇਹ ਐਡਰੈਸ ਆ ਤੁਸੀਂ ਕਨਫਰਮ ਕਰ ਲਿਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।